ਨਮਸਕਾਰ, ਦੇਸ਼ ਦੁਨੀਆ DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਦੋਸਤੋ, ਅੱਜ ਦੀ ਚਰਚਾ ਦੇ ਵਿੱਚ ਅਸੀਂ ਇੱਕ ਅਜਿਹੇ ਵਿਸ਼ੇ ਦੇ ਉੱਤੇ ਚਰਚਾ ਕਰਨੀ ਹੈ ਜਿਹੜੇ ਸਾਡੇ ਤੁਹਾਡੇ ਸਭ ਦੇ ਲਈ ਬਹੁਤ ਮਹੱਤਵਪੂਰਨ ਵਿਸ਼ਾ ਹੈ। ਅੱਜ ਤੋਂ ਤਕਰੀਬਨ ਪੰਜ ਸੌ ਸਾਲ ਪਹਿਲਾਂ ਬਾਬਾ ਨਾਨਕ ਨੇ ਗੁਰਬਾਣੀ ਦੇ ਵਿੱਚ ਹੀ ਕਹਿ ਦਿੱਤਾ ਸੀ, ਲਿਖ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਲੇਕਿਨ ਅੱਜ ਪੰਜ ਸੌ ਸਾਲ ਪਹਿਲਾਂ ਉਹਨਾਂ ਦੇ ਕਹੇ ਇਸ ਵਾਕ ਨੂੰ ਅਸੀਂ ਕਿੱਥੋਂ ਤੱਕ ਮੰਨਦੇ ਹਾਂ? ਆਧੁਨਿਕਤਾ ਦੀ ਦੌੜ ਨੇ ਇੱਕ ਅਜਿਹੀ ਸਾਡੇ ਅੰਦਰ ਹੋੜ ਪੈਦਾ ਕਰ ਦਿੱਤੀ ਹੈ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਭੁੱਲ ਗਏ ਹਾਂ। ਨਾ ਸਾਨੂੰ ਚੰਗੀ ਹਵਾ ਚਾਹੀਦੀ ਹੈ, ਨਾ ਸਾਨੂੰ ਸਾਫ਼ ਸੁਥਰਾ ਪਾਣੀ ਚਾਹੀਦਾ ਹੈ, ਧਰਤੀ ਦਾ ਤਾਂ ਕਹਿਣਾ ਹੀ ਕੀ। ਆਖਿਰ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿਉਂਕਿ ਜੇ ਅਸੀਂ ਇੱਕ ਰਿਪੋਰਟ ਦੇਖੀ ਤਾਂ ਰਿਪੋਰਟ ਦੇ ਅਨੁਸਾਰ ਅੱਸੀ ਲੱਖ ਮੌਤਾਂ ਹਰ ਸਾਲ ਭਾਰਤ ਦੇ ਵਿੱਚ ਗੰਦੀ ਹਵਾ ਦੇ ਕਾਰਨ ਹੋ ਜਾਂਦੀਆਂ ਨੇ, ਜਿਹੜੀਆਂ ਕਿ ਤੰਬਾਕੂ ਨਾਲ ਹੋਣ ਵਾਲੀਆਂ ਮੌਤਾਂ ਤੋਂ ਵੀ ਕਿਤੇ ਜ਼ਿਆਦਾ ਅੰਕੜਾ ਹੈ। ਕਿਹਾ ਇਹ ਵੀ ਜਾਂਦਾ ਹੈ ਕਿ ਤਕਰੀਬਨ ਤਕਰੀਬਨ ਨੜਿਨਵੇਂ ਪਰਸੈਂਟ ਭਾਰਤੀ ਚੰਗਾ ਸਾਹ ਨਹੀਂ ਲੈ ਰਹੇ, ਗੰਦੀ ਹਵਾ ਵਾਲਾ ਸਾਹ ਲੈ ਰਹੇ ਨੇ। ਫਿਰ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਸ ਹਵਾ ਨੂੰ ਪੋਲਿਊਟ ਕਰਨ ਦੇ ਲਈ, ਹਵਾ ਨੂੰ ਗੰਦਾ ਕਰਨ ਲਈ ਜ਼ਿੰਮੇਵਾਰ ਕੌਣ ਹੈ? ਪਾਣੀ ਨੂੰ ਗੰਦਾ ਕਰਨ ਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂ ਨਹੀਂ, ਤੁਸੀਂ ਨਹੀਂ। ਫਿਰ ਜੇ ਅਸੀਂ ਸਾਰੇ ਹੀ ਨਹੀਂ ਕਰਾਂਗੇ, ਫਿਰ ਆਖਿਰ ਅਸਲੀ ਜ਼ਿੰਮੇਵਾਰ ਕੌਣ ਹੈ? ਅੱਜ ਅਸੀਂ ਇਸੇ ਜ਼ਿੰਮੇਵਾਰੀ ਦੇ ਉੱਤੇ ਚਰਚਾ ਕਰਨੀ ਹੈ, ਇਸ ਵਿਸ਼ੇ ਦੇ ਉੱਤੇ ਕਿ ਵਾਤਾਵਰਣ ਪ੍ਰਦੂਸ਼ਣ ਜ਼ਿੰਮੇਵਾਰ ਕੌਣ। ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਉਹ ਸਾਡੇ ਤੁਹਾਡੇ ਵਿੱਚ ਅਕਸਰ ਵਿਚਰਦੇ ਨੇ, ਬਹੁਤ ਕੁਝ ਸਾਨੂੰ ਸਮਝਾਉਂਦੇ ਨੇ, ਬਹੁਤ ਕੁਝ ਇਸ ਬਾਰੇ ਜਾਣਦੇ ਨੇ। ਸਭ ਤੋਂ ਪਹਿਲਾਂ ਤੁਹਾਡੇ ਨਾਲ ਮੁਲਾਕਾਤ ਕਰਾਂਦਾ, ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਪਵਨੀਤ ਕੌਰ ਕਿੰਗਰਾ ਜੀ। ਕਿੰਗਰਾ ਜੀ ਮੁਖੀ ਨੇ ਜਿਹੜੇ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਲਵਾਯੂ ਪਰਿਵਰਤਨ ਅਤੇ ਖੇਤੀ ਮੌਸਮ ਵਿਭਾਗ ਦੇ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੁਖੀ ਨੇ ਇਸ ਵਿਭਾਗ ਦੇ, ਤੇ ਬਹੁਤ ਕੁਝ ਕਿਉਂਕਿ ਜਲਵਾਯੂ ਪਰਿਵਰਤਨ ਬਾਰੇ ਜਾਣਦੇ ਨੇ, ਓਜ਼ੋਨ ਪਰਤ ਕੀ ਹੈ, ਇਹ ਮੌਸਮ ਕਿਉਂ ਬਦਲ ਰਿਹਾ ਹੈ, ਆਖਰ ਠੰਡ ਦੇ ਵਿੱਚ ਵੀ ਗਰਮੀ ਮਹਿਸੂਸ ਹੋਣੀ ਕਿਉਂ ਸ਼ੁਰੂ ਹੋ ਜਾਂਦੀ ਹੈ ਜਾਂ ਗਰਮੀ ਦੇ ਵਿੱਚ ਵੀ ਅੱਜ ਠੰਡਕ ਮਹਿਸੂਸ ਹੁੰਦੀ ਹੈ, ਕਿਉਂ ਹੈ, ਕਾਰਨ ਕੀ ਨੇ, ਬਹੁਤ ਸਾਰੇ ਕਾਰਨ ਇਹਨਾਂ ਕੋਲੋਂ ਜਾਣਾਂਗੇ ਤੇ ਪੁੱਛਾਂਗੇ ਕਿ ਆਖਿਰ ਇਸ ਦੇ ਲਈ ਅਸਲ ਜ਼ਿੰਮੇਵਾਰ ਕੌਣ ਹੈ। ਤੇ ਦੂਸਰੇ ਮਾਹਿਰ ਨੇ ਸਾਡੇ ਬਗੇਸ਼ਵਰ ਸਿੰਘ, ਜੋ ਕਿ ਵਾਤਾਵਰਣ ਮਾਹਿਰ ਨੇ ਤੇ ਨਾਲ ਹੀ ਨਾਲ ਪਹਿਲ ਸੰਸਥਾ ਦੇ ਵਿੱਚ ਵੀ ਕੰਮ ਕਰਦੇ ਨੇ। ਤੇ ਪਹਿਲ ਸੰਸਥਾ ਉਹ ਜਿਹੜੀ ਕਿ ਘਰ ਘਰ ਜਾ ਕੇ ਜਾਗਰੂਕ ਕਰਦੀ ਹੈ, ਕੈਂਪ ਲਗਾਉਂਦੀ ਹੈ, ਵਾਤਾਵਰਣ ਬਾਰੇ ਅਕਸਰ ਸਾਨੂੰ ਦੱਸਦੀ ਹੈ। ਅੱਜ ਇਹਨਾਂ ਕੋਲੋਂ ਅਸੀਂ ਵੀ ਬਹੁਤ ਕੁਝ ਪੁੱਛਾਂਗੇ ਕਿ ਆਖਿਰ ਵਾਤਾਵਰਣ ਦੇ ਵਿੱਚ ਇੰਨਾ ਪਰਿਵਰਤਨ ਆ ਰਿਹਾ, ਕਿਉਂ ਆ ਰਿਹਾ ਹੈ, ਕੌਣ ਜ਼ਿੰਮੇਵਾਰ ਨੇ ਲੋਕ ਜਿਹੜੇ ਅੱਜ ਇਸ ਹਵਾ ਨੂੰ, ਪਾਣੀ ਨੂੰ ਤੇ ਇਸ ਧਰਤੀ ਨੂੰ ਗੰਦਾ ਕਰ ਰਹੇ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ।
ਬਹੁਤ ਧੰਨਵਾਦ।
ਦੋਸਤੋ, ਵਿਸ਼ਾ ਸਾਡਾ ਤੁਹਾਡਾ ਸਭ ਦਾ ਸਾਂਝਾ ਹੈ, ਬਹੁਤ ਮਹੱਤਵਪੂਰਨ ਵਿਸ਼ਾ ਹੈ ਕਿ ਆਖਿਰ ਜਦੋਂ ਸਾਡੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਅਸੀਂ ਪਰਾਲੀ ਸਾੜ ਦਿੰਨੇ ਆ, ਅਸੀਂ ਇਹ ਪਾਣੀ ਨੂੰ ਇਸ ਹਿਸਾਬ ਨਾਲ ਕੈਮੀਕਲਸ ਨਾਲ ਗੰਦਾ ਕਰ ਰਹੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਸਾਡੀ ਜ਼ਿੰਮੇਵਾਰੀ ਵੀ ਤਾਂ ਬਣਦੀ ਹੈ ਨਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਹਟ ਸਕੀਏ। ਕਿਉਂ ਅਸੀਂ ਸਾਰਾ ਕੁਝ ਗੰਦਾ ਕਰ ਰਹੇ ਹਾਂ, ਬਹੁਤ ਕੁਝ ਅਸੀਂ ਜਾਣਾਂਗੇ। ਸਭ ਤੋਂ ਪਹਿਲਾਂ ਇਸ ਲਈ ਮੈਂ ਤੁਹਾਡੇ ਕੋਲ ਡਾਕਟਰ ਪਵਨੀਤ ਗੱਲ ਕਰਨਾ ਚਾਹਾਂਗਾ ਬਈ ਅੱਜ ਹਵਾ ਦਾ ਜੋ ਪੋਲਿਊਸ਼ਨ ਹੈਗਾ, ਜਿਹਨੂੰ ਏ ਕਿਊ ਆਈ ਵੀ ਕਹਿੰਦੇ, ਇੰਡੈਕਸ ਲੈਵਲ ਵੀ ਅਸੀਂ ਦੇਖੀਏ, ਉਹ ਵੀ ਪੰਜਾਬ ਦਾ ਬੜਾ ਖਤਰਨਾਕ ਸਥਿਤੀ ਦੇ ਵਿੱਚ ਪੁੱਜ ਰਿਹਾ। ਆਖਿਰ ਤੁਸੀਂ ਕੀ ਸਮਝਦੇ ਹੋ ਵੀ ਕਿਉਂ ਇਸ ਤਰ੍ਹਾਂ ਹਵਾ ਗੰਦੀ ਦਿਨ ਬ ਦਿਨ ਵੱਧ ਰਹੀ ਹੈ, ਹੋ ਰਹੀ ਹੈ?
ਜੀ, ਜੇ ਅਸੀਂ ਦੇਖੀਏ ਤਾਂ ਜਿਹੜੇ ਹਵਾ ਦੇ ਵਿੱਚ ਪ੍ਰਦੂਸ਼ਕ ਪਾਰਟੀਕਲਸ ਨੇ, ਪੋਲਿਊਟੈਂਟਸ ਨੇ, ਉਹ ਦਿਨੋਂ ਦਿਨ ਉਹਨਾਂ ਦੀ ਮਾਤਰਾ ਹਵਾ ਦੇ ਵਿੱਚ ਜਿਹੜੀ ਬਹੁਤ ਵੱਧ ਰਹੀ ਹੈਗੀ ਹੈ, ਚਾਹੇ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਗੈਸਾਂ ਨੇ ਜਾਂ ਹੋਰ ਤਰ੍ਹਾਂ ਦੇ ਕਣ ਨੇ, ਪਾਰਟੀਕੂਲੇਟ ਮੈਟਰ ਆ, ਉਹਨਾਂ ਦੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਮਨੁੱਖੀ ਗਤੀਵਿਧੀਆਂ ਨੇ, ਹਿਊਮਨ ਐਕਟੀਵਿਟੀਜ਼ ਕਰਕੇ ਹੀ ਜਿਹੜੀ ਉਹ ਹਵਾ ਦੇ ਵਿੱਚ ਸਾਰੇ ਦਿਨ ਪ ਦਿਨ ਐਡ ਹੋ ਰਹੇ ਨੇ, ਸੋ ਜਿਹੜੇ ਹਵਾ ਨੂੰ ਪ੍ਰਦੂਸ਼ਿਤ ਕਰ ਰਹੇ ਨੇ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਔਰ ਇਹੀ ਇੱਕ ਵੱਡਾ ਰੀਜ਼ਨ ਹੈਗਾ ਕਿ ਜੇ ਅਸੀਂ ਹਵਾ ਦੀ ਕੁਆਲਿਟੀ ਦੇਖੀਏ, ਏਅਰ ਕੁਆਲਿਟੀ ਇੰਡੈਕਸ ਜਿਹਨੂੰ ਆਪਾਂ ਕਹਿੰਦੇ ਆ, ਸੋ ਏਅਰ ਕੁਆਲਿਟੀ ਇੰਡੈਕਸ ਜਿਹੜਾ ਦਿਨੋਂ ਦਿਨ ਜਿਹੜਾ ਡਿਟੀਰੀਓਰੇਟ ਹੁੰਦਾ ਜਾ ਰਿਹਾ, ਉਹਦੀ ਜਿਹੜਾ ਉਹ ਅੰਕ ਵੱਧਦਾ ਜਾ ਰਿਹਾ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਇੱਕ ਅਜਿਹਾ ਅਸੀਂ ਪੈਮਾਨਾ ਕਹਿ ਸਕਦੇ ਹਾਂ ਕਿ ਹਵਾ ਦੇ ਵਿੱਚ ਜਿੰਨੇ ਵੀ ਇਹ ਜਿਹੜੇ ਪੋਲਿਊਟੈਂਟਸ ਹੁੰਦੇ ਨੇ, ਚਾਹੇ ਉਹ ਕਾਰਬਨ ਮੋਨੋਆਕਸਾਈਡ ਆ, ਨਾਈਟ੍ਰੋਜਨ ਆਕਸਾਈਡਸ ਨੇ, ਸਲਫਰ ਡਾਈਆਕਸਾਈਡ ਆ, ਪਾਰਟੀਕੂਲੇਟ ਮੈਟਰ ਆ, ਸੋ ਉਹਨਾਂ ਸਾਰਿਆਂ ਦੀ ਕੰਸੰਟ੍ਰੇਸ਼ਨ ਦੇ ਬੇਸ ਤੇ ਅਸੀਂ ਕਿਸੇ ਇੱਕ ਸਿੰਗਲ ਨੰਬਰ ਜਾਂ ਇੱਕ ਰੇਂਜ ਇੱਕ ਬਣਾ ਲੈਂਦੇ ਆ।
ਜੀ ਜੀ ਬਿਲਕੁਲ ਜੀ ਬਿਲਕੁਲ। ਜਿਸ ਤਰ੍ਹਾਂ ਅਸੀਂ ਥਰਮਾਮੀਟਰ ਬੁਖਾਰ ਦੇ ਲਈ ਥਰਮਾਮੀਟਰ ਬਣਾਉਂਦੇ ਆ, ਅਸੀਂ ਕਹਿ ਦਿੰਦੇ ਆ ਵੀ ਅਠਾਨਵੇਂ ਪੁਆਇੰਟ ਚਾਰ ਜਿਹੜਾ ਹੈਗਾ ਉਹ ਸਹੀ ਟੈਂਪਰੇਚਰ ਹੈ ਬਾਡੀ ਦਾ, ਹਿਊਮਨ ਬਾਡੀ ਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਫਿਰ ਉਸ ਤੋਂ ਅਗਰ ਵੱਧ ਜਾਂਦਾ ਤਾਂ ਬੁਖਾਰ ਕਹਿ ਦਿੰਦੇ ਆ। ਇੱਥੇ ਵੀ ਕੋਈ ਪੈਮਾਨਾ ਹੈ ਜੀ ਵੀ ਇੰਨੇ ਤੱਕ ਠੀਕ ਹੈ ਇਹ? ਔਰ ਕਿਉਂਕਿ ਅਕਸਰ ਅਸੀਂ ਇੱਥੇ ਸਾਡੇ ਦਰਸ਼ਕ, ਬਹੁਤ ਸਾਰੇ ਦਰਸ਼ਕ ਨਹੀਂ ਜਾਣਦੇ ਹੋਣਗੇ ਕਿ ਏ ਕਿਊ ਆਈ ਲੈਵਲ ਕਿਸ ਤਰ੍ਹਾਂ ਹੈ, ਕਿ ਕਿਸ ਤਰ੍ਹਾਂ ਪੈਮਾਨਾ ਹੁੰਦਾ ਹੈ ਜਾਂ ਕਿੰਨਾ ਖਤਰਨਾਕ ਲੈਵਲ ਹੁੰਦਾ ਹੈ, ਉਹ ਕਿਸ ਤਰ੍ਹਾਂ ਅਸੀਂ ਕਾਊਂਟ ਕਰਦੇ ਹਾਂ?
ਬਿਲਕੁਲ ਜੀ। A Q I level ਜਿਹੜਾ ਏਅਰ ਕੁਆਲਿਟੀ ਇੰਡੈਕਸ ਹੀ ਇੱਕ ਉਹ ਪੈਮਾਨਾ ਹੈ ਜਿਹਦੇ ਨਾਲ ਅਸੀਂ ਹਵਾ ਦੀ ਕੁਆਲਿਟੀ ਜਾਣ ਸਕਦੇ ਹਾਂ।
ਜੀ ਜਾਣ ਸਕਦੇ
ਸੋ ਇਹਦੀ ਰੇਂਜ ਜਿਹੜੀ ਆਮ ਕਰਕੇ ਜ਼ੀਰੋ ਤੋਂ ਪੰਜ ਸੌ ਤੱਕ ਲਈ ਜਾਂਦੀ ਹੈ, ਔਰ ਜਿੰਨੀ ਇਹਦੀ ਵੈਲਿਊ ਘੱਟ ਹੋਵੇ, ਇਹਦਾ ਮਤਲਬ ਕਿ ਉਹ ਹਵਾ ਸ਼ੁੱਧ ਹੈ।
ਲਈ ਜਾਂਦੀ ਹੈ, ਠੀਕ ਹੈ ਜੀ, ਬਿਲਕੁਲ
ਜਦੋਂ ਇਹਦੀ ਵੈਲਿਊ ਵੱਧਦੀ ਜਾਂਦੀ ਹੈ, ਇਹਦਾ ਮਤਲਬ ਜਿਹੜੀ ਹਵਾ ਦੀ ਕੁਆਲਿਟੀ ਉਹ ਖਰਾਬ ਹੋ ਰਹੀ ਹੈ।
ਜੀ ਜੀ ਜੀ
ਸੋ ਜਦੋਂ ਇਹ ਪੰਜਾਹ ਤੱਕ ਹੁੰਦਾ, ਉਹਨੂੰ ਅਸੀਂ ਗੁੱਡ ਕੁਆਲਿਟੀ ਏਅਰ ਕਹਿ ਦਿੰਦੇ ਹਾਂ, ਕਿਉਂਕਿ ਉਹਦਾ ਮਤਲਬ ਆ ਕਿ ਸੇਫ ਆ ਅਸੀਂ ਇਹਦੇ ਵਿੱਚ, ਇਹਦੀ ਕੁਆਲਿਟੀ ਸਹੀ ਹੈ।
ਜੀ ਠੀਕ ਹੈ ਜੀ
ਪਰ ਜਦੋਂ ਸੌ ਤੱਕ ਵੀ ਚਲੋ ਸੈਟੀਸਫੈਕਟਰੀ ਹੁੰਦਾ, ਪਰ ਜਦੋਂ ਸੌ ਤੋਂ ਉੱਪਰ ਚਲੇ ਜਾਂਦਾ ਤਾਂ ਉਹਦੀ ਕੁਆਲਿਟੀ ਪੂਅਰ ਸਾਈਡ ਤੇ ਜਾਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ
ਦੋ ਸੌ ਤੋਂ ਉੱਪਰ ਜਾਂਦਾ, ਉਹ ਸਵੀਅਰ ਅਸੀਂ ਉਹਨੂੰ ਕਹਿੰਦੇ ਆ।
ਓਕੇ
ਪਰ ਜਦੋਂ ਤਿੰਨ ਸੌ ਤੋਂ ਉੱਪਰ ਜਾਂਦਾ, ਫਿਰ ਉਹ ਹੈਜ਼ਰਡਸ ਹੋ ਜਾਂਦੀ ਹੈ, ਜਿਹੜੀ ਬਹੁਤ ਹੀ ਹਾਨੀਕਾਰਕ ਹੈਗੀ ਆ ਸਾਰਿਆਂ ਵਾਸਤੇ।
ਬਿਲਕੁਲ ਦੋਸਤੋ, ਪਿਛਲੇ ਹਫਤੇ ਜਿਹੜੇ ਅੰਕੜੇ ਆਏ ਹੈ, ਉਹ A Q I level ਸਭ ਤੋਂ ਜ਼ਿਆਦਾ ਪੰਜਾਬ ਦਾ ਮੁੱਲਾਪੁਰ ਦਾਖਾ ਦਾ ਜਿਹੜਾ ਹੈ ਉਹ ਖਤਰਨਾਕ ਦੱਸਿਆ ਗਿਆ ਚਾਰ ਸੌ ਚਾਲੀ ਦਾ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜਾ ਸੀਗਾ ਉਹ ਖੰਨਾ, ਮੰਡੀ ਗੋਬਿੰਦਗੜ੍ਹ ਦਾ ਦੱਸਿਆ ਜਾਂਦਾ ਸੀ, ਕਿਉਂਕਿ ਇੰਡਸਟਰੀ ਜਿਹੜੀ ਹੈ ਉੱਥੇ ਜ਼ਿਆਦਾ ਲੋਹੇ ਦੀ, ਤੇ ਕਹਿੰਦੇ ਜੇ ਭੱਠੀਆਂ ਦੇ ਤਾਪਮਾਨ ਦੇ ਨਾਲ ਜਦੋਂ ਏਅਰ ਕੁਆਲਿਟੀ ਖਰਾਬ ਹੁੰਦੀ ਹੈ ਤਾਂ ਉਸ ਦਾ ਜ਼ਿਆਦਾ। ਲੇਕਿਨ ਇਸ ਵਾਰ ਤੁਸੀਂ ਹੈਰਾਨ ਹੋਵੋਗੇ ਕਿ ਖੰਨੇ ਦਾ ਸਿਰਫ ਦੋ ਸੌ ਚਾਰ ਹੈ, ਫਿਰ ਬਠਿੰਡੇ ਦਾ ਜਿਹੜਾ ਇੱਕ ਸੌ ਛਿਹੱਤਰ ਆਇਆ, ਤੇ ਸਭ ਤੋਂ ਘੱਟ ਜਿਹੜਾ ਪੰਜਾਬ ਦੇ ਵਿੱਚ ਅਗਰ ਕਿਸੇ ਸਿਟੀ ਦਾ ਜਿਹੜਾ A Q I level ਆਇਆ ਉਹ ਹੈ ਰੂਪਨਗਰ ਨੜਿੰਨਵੇਂ। ਮਾਪ ਜਿਹੜਾ ਮੈਡਮ ਕਹਿ ਰਹੇ ਨੇ ਵੀ ਸੌ ਤੋਂ ਥੱਲੇ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਉਹ ਠੀਕ ਹੈ, ਤਾਂ ਸੌ ਤੋਂ ਥੱਲੇ ਤਾਂ ਫਿਰ ਰੂਪਨਗਰ ਦਾ ਆਇਆ ਹੈਗਾ ਵੀ ਜਿਹੜਾ ਉਹ ਨੜਿੰਨਵੇਂ ਆਇਆ ਹੈਗਾ। ਬਾਕੀ ਜਿਹੜੇ ਹੈਗੇ ਉਹ ਇਹ ਕਹਿ ਰਹੇ ਨੇ, ਲੇਕਿਨ ਹਾਂ ਉਹ ਦੋ ਸੌ ਤੋਂ ਬਾਕੀ ਜਿਹੜੇ ਆ ਸਿਰਫ ਦੋ ਸੌ ਚਾਰ ਖੰਨੇ ਦਾ ਹੈਗਾ, ਬਾਕੀ ਥੱਲੇ ਹੀ ਨੇ। ਲੇਕਿਨ ਸਭ ਤੋਂ ਖਤਰਨਾਕ ਜਿਹੜਾ ਹੈ ਚਾਰ ਸੌ ਚਾਲੀ, ਉਹ ਇਸ ਵਕਤ ਮੁੱਲਾਪੁਰ ਦਾਖਾ ਦਾ ਆਇਆ। ਕਿਉਂ ਆਇਆ, ਕਿਸ ਤਰ੍ਹਾਂ ਆਇਆ? ਮੁੱਲਾਪੁਰ ਦਾਖਾ ਦੇ ਨੇੜੇ ਤਾਂ ਪਹਿਲੇ ਇੰਡਸਟਰੀ ਨਹੀਂ ਸੀ ਔਰ ਪਹਿਲਾਂ ਕਦੀ ਮੁੱਲਾਪੁਰ ਦਾਖਾ ਦਾ ਇਸ ਇਸ ਹਿਸਾਬ ਦੇ ਨਾਲ ਹੋਇਆ ਵੀ ਨਹੀਂ ਸੀਗਾ। ਪਿੱਛੇ ਜੇ ਕਿਹਾ ਗਿਆ ਪਰਾਲੀ ਸਾੜੀ ਗਈ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਡਾਕਟਰ ਆਪਣੇ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਵੀ ਜਦੋਂ ਆਪਾਂ ਇਹ ਦੇਖਦੇ ਹਾਂ ਵੀ ਇਹਨਾਂ ਦੇ ਵਿੱਚ, ਮੈਂ ਕਾਰਨ ਪੁੱਛਣਾ ਚਾਹਾਂਗਾ ਵੀ ਕਾਰਨ ਕੀ ਨੇ ਅੱਜ ਏਅਰ ਕੁਆਲਿਟੀ ਦੇ ਜਿਹੜੇ ਇੰਨੇ ਖਰਾਬ ਹੋਣ ਦੇ?
ਜੀ, ਏਅਰ ਕੁਆਲਿਟੀ ਦੇ ਜੇ ਹਵਾ ਦੇ ਵਿੱਚ ਦੇਖੀਏ ਤੇ ਕਾਰਨ ਬਹੁਤ ਸਾਰੇ ਨੇ।
ਜੀ
ਜਿਹੜਾ ਹੁਣ ਪਾਰਟੀਕੂਲੇਟ ਮੈਟਰ ਜਿਹੜਾ ਚਾਰ ਸੌ ਤੋਂ ਉੱਪਰ ਜਾ ਰਿਹਾ ਹੈ ਏ ਕਿਊ ਆਈ, ਤੇ ਉਹਦੇ ਵਿੱਚ ਖਾਸ ਕਰਕੇ ਇੱਕ ਪੀ ਐਮ ਟੂ ਪੁਆਇੰਟ ਪੰਜ ਹੁੰਦਾ, ਪਾਰਟੀਕੂਲੇਟ ਮੈਟਰ ਦੋ ਪੁਆਇੰਟ ਪੰਜ, ਜਿਹੜਾ ਇੱਕ ਸੈਂਟੀਮੀਟਰ ਦਾ ਦਸ ਹਜ਼ਾਰਵਾਂ ਹਿੱਸਾ ਇੰਨਾ ਛੋਟਾ ਹੁੰਦਾ ਹੈ, ਤੇ ਉਹਨੂੰ ਜਿਹੜਾ ਉਹ ਹੈ ਨਾ ਦੋ ਪੁਆਇੰਟ ਪੰਜ, ਉਹ ਸਾਡੇ ਨੱਕ ਰਾਹੀਂ ਫਿਲਟਰ ਨਹੀਂ ਹੁੰਦਾ, ਉਹ ਸਿੱਧਾ ਫੇਫੜਿਆਂ 'ਚ ਜਾਂਦਾ ਹੈ, ਫੇਫੜਿਆਂ ਤੋਂ ਖੂਨ ਦੇ ਵਿੱਚ ਵੜਦਾ।
ਬਿਲਕੁਲ ਜੀ, ਓਕੇ ਓਕੇ
ਉਹ ਜਿਹੜਾ ਹੈ ਉਹ ਸਿਰਫ ਘੱਟੇ ਤੋਂ ਨਹੀਂ ਹੁੰਦਾ, ਉਹਦੇ ਕਾਰਨ ਬਹੁਤ ਸਾਰੇ ਨੇ।
ਬਿਲਕੁਲ
ਕਾਰਨ ਉਹ ਹੋਣਗੇ ਜਿੱਥੋਂ ਬਹੁਤ ਬਰੀਕ ਜਿਹੜਾ ਕਣ ਨਿਕਲਦੇ ਨੇ, ਉਹ ਹੈ ਗੱਡੀਆਂ ਦਾ ਧੂੰਆਂ ਜਿਹੜਾ, ਗੱਡੀਆਂ ਦਾ ਧੂੰਏ ਤੋਂ ਨਾਲ ਨਾਲ ਇੰਡਸਟਰੀਜ਼ ਦਾ ਧੂੰਆਂ ਹੁੰਦਾ।
ਜੀ ਜੀ ਬਿਲਕੁਲ
ਫਿਰ ਪਰਾਲੀ ਵੀ ਇੱਕ ਕਾਰਨ ਹੁੰਦਾ ਹੈ ਕਿ ਪਰਾਲੀ ਦੇ ਨਾਲ ਜਦੋਂ ਪਰਾਲੀ ਸੜਦੀ ਹੈ ਤੇ ਬਹੁਤ ਬਰੀਕ ਜਿਹੜਾ ਧੂੰਆਂ ਹੈ ਉਹ ਕਣ ਨੇ ਉਹ ਹਵਾ 'ਚ ਆਉਂਦੇ ਨੇ, ਤੇ ਇਹ ਮੌਸਮ ਅਕਤੂਬਰ, ਨਵੰਬਰ, ਦਸੰਬਰ ਮੌਸਮ ਅਜਿਹਾ ਹੁੰਦਾ ਹੈ ਕਿ ਜਿਹੜੇ ਕਣ ਹਵਾ 'ਚ ਆਉਂਦੇ ਨੇ ਉਹ ਹਵਾ 'ਚ ਹੀ ਰਹਿੰਦੇ ਨੇ, ਕਿਉਂਕਿ ਪਰਾਲੀ ਇੱਕ ਪੱਧਰ ਤੇ ਜਦੋਂ ਮਾਰਚ ਦੇ ਵਿੱਚ ਵੀ ਕਿਤੇ ਕਿਤੇ ਨਾੜ ਸੜਾਈ ਸਾੜੀ ਜਾਂਦੀ ਹੈ, ਕਿਤੇ ਹੁੰਦਾ, ਪਰ ਉਦੋਂ ਇਸ ਲੈਵਲ ਦਾ ਪੋਲਿਊਸ਼ਨ ਨਹੀਂ ਹੁੰਦਾ।
ਜੀ ਜੀ ਜੀ।
ਜਿਹੜਾ ਇਹ ਮੌਸਮ ਹੈ, ਮੌਸਮ ਦੇ ਵਿੱਚ ਜਿਹੜੀ ਵੀ ਚੀਜ਼ ਹਵਾ 'ਚ ਹਵਾ 'ਚ ਹੀ ਰਹਿੰਦੀ ਹੈ।
ਮੈਂ ਤੁਹਾਡੇ ਕੋਲੋਂ ਇਹੀ ਥੋੜਾ ਜਿਹਾ ਜਾਣਨਾ ਚਾਹਾਂਗਾ ਵੀ ਅਕਸਰ ਸਾਡੇ ਤੇ ਦੋਸ਼ ਲੱਗਦਾ ਪੰਜਾਬੀਆਂ ਤੇ, ਜਦੋਂ ਦਿੱਲੀ ਦੇ ਵਿੱਚ ਵੀ ਪੋਲਿਊਸ਼ਨ ਬਹੁਤ ਵੱਧ ਜਾਂਦਾ ਨਾ, ਉਹ ਕਹਿੰਦਾ ਪੰਜਾਬੀਆਂ ਨੇ ਪਰਾਲੀ ਸਾੜ ਦਿੱਤੀ ਤਾਂ ਕਰਕੇ ਧੂੰਆਂ ਉੱਡਦਾ ਉੱਡਦਾ ਉੱਥੇ ਚੱਲ ਗਿਆ ਵੀ ਉਹਨਾਂ ਦਾ ਉਹ ਜਿਹੜਾ ਏਅਰ ਜਿਹੜੀ ਪੋਲਿਊਟਡ ਕਰ ਦਿੱਤੀ।
ਜੀ
ਮੈਂ ਇਹੀ ਜਾਣਨਾ ਚਾਹਾਂਗਾ, ਵੈਸੇ ਤਾਂ ਕਿਹਾ ਜਾਂਦਾ ਵੀ ਸਤਾਰਾਂ ਮਿਲੀਅਨ ਟਨ ਦੇ ਕਰੀਬ ਜਿਹੜੀ ਪਰਾਲੀ ਹੈ ਉਹ ਪੰਜਾਬ ਦੇ ਵਿੱਚ ਸਾੜੀ ਜਾਂਦੀ ਹੈ ਇਸ ਜਗ੍ਹਾ ਦੇ ਉੱਤੇ ਵੀ ਜਿਹਦਾ ਧੂੰਆਂ ਆਉਂਦਾ, ਲੇਕਿਨ ਇਸ ਵਾਰ ਕਾਫੀ ਕੰਟਰੋਲ ਕੀਤਾ ਹੈ, ਇਹਦੇ ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਸਰਕਾਰਾਂ ਨੇ ਕੰਟਰੋਲ ਕੀਤਾ ਹੈ, ਬਹੁਤ ਸਾਰੇ ਕੇਸਿਸ ਵੀ ਜਿਹੜੇ ਉਹ ਪੁਲਿਸ ਕੇਸਿਸ ਵੀ ਬਣੇ ਆ, ਮਤਲਬ ਉਹ ਤਾਂ ਕਰਕੇ ਉਹ ਘਟ ਗਿਆ।
ਜੀ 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 ਬਹੁਤ ਘੱਟ ਆਏ ਨੇ।
ਲੇਕਿਨ ਮੈਂ ਜਾਣਨਾ ਚਾਹਾਂਗਾ ਵੀ ਇਹ ਪਰਾਲੀ ਸਾੜਨ ਦੇ ਨਾਲ ਕਿਆ ਸੱਚਮੁੱਚ ਇੰਨਾ ਵਾਧਾ ਹੋ ਜਾਂਦਾ ਹੈ ਇਹਦੇ ਵਿੱਚ? ਕਿਉਂਕਿ ਅਕਸਰ ਅਸੀਂ ਜਦੋਂ ਇਹਦੀ ਏ ਕਿਊ ਆਈ ਦੀ ਮਿਣਨ ਦੀ ਗੱਲ ਕਰਦੇ ਹਾਂ ਨਾ ਜੀ, ਤਾਂ ਉਹ ਇਹਨਾਂ ਦਿਨਾਂ 'ਚ ਆ ਕੇ ਕਰਦੇ ਆ।
ਜੀ ਜੀ ਅਸਲ 'ਚ A Q I ਪੂਰਾ ਸਾਲ ਹੀ ਮਿਣਿਆ ਜਾਂਦਾ ਹੈ, ਰਿਕਾਰਡ ਹੁੰਦਾ ਹੈ, ਮੋਨੀਟਰ ਹੁੰਦਾ ਹੈ, ਪਰ ਦੀਵਾਲੀ ਵੀ ਇੱਕ ਕਾਰਨ ਬਣਦਾ ਹੈ, ਫਿਰ ਪਰਾਲੀ ਵੀ ਇੱਕ ਕਾਰਨ ਬਣਦਾ ਹੈ, ਤੇ ਪਰਾਲੀ ਵੱਡਾ ਕਾਰਨ ਨਹੀਂ ਹੈ।
ਜੀ। ਜੀ। ਪਰਾਲੀ ਵੱਡਾ ਕਾਰਨ ਨਹੀਂ ਹੈ।
ਪਰਾਲੀ ਜੇ ਅਲੱਗ-ਅਲੱਗ ਰਿਸਰਚ ਆਈ ਹੈ, ਇੱਕ ਰਿਸਰਚ ਤੇ ਇਹ ਵੀ ਕਹਿੰਦੀ ਹੈ ਕਿ ਪਰਾਲੀ ਦਾ ਜਿਹੜੀ ਕੰਟਰੀਬਿਊਸ਼ਨ ਹੈ ਉਹ ਇੱਕ ਫੀਸਦੀ ਤੋਂ ਜ਼ਿਆਦਾ ਨਹੀਂ ਹੈ। ਇੱਕ ਰਿਸਰਚ ਇਹ ਵੀ ਕਹਿੰਦੀ ਹੈ ਦਸ ਤੋਂ ਪੰਦਰਾਂ ਫੀਸਦੀ ਦੇ ਵਿੱਚ, ਪਰ ਜੇ ਜਿੰਨੀਆਂ ਵੀ ਰਿਸਰਚ ਦੇਖੀ ਜਾਈਏ ਤੇ ਵੀਹ ਜਾਂ ਪੰਦਰਾਂ ਫੀਸਦੀ ਤੋਂ ਘੱਟ ਹੀ ਕੰਟਰੀਬਿਊਸ਼ਨ ਹੁੰਦੀ ਹੈ ਪਰਾਲੀ ਦੀ।
ਜੀ। ਬਿਲਕੁਲ ਬਿਲਕੁਲ
ਤੇ ਅਸਲ 'ਚ ਦਿੱਲੀ ਬਹੁਤ ਵੱਡਾ ਸ਼ਹਿਰ ਹੈ, ਦਿੱਲੀ 'ਚ ਇੰਡਸਟਰੀਜ਼ ਵੀ ਨੇ ਆਸ-ਪਾਸ ਤੇ ਗੱਡੀਆਂ ਦਾ ਟ੍ਰੈਫਿਕ ਵੀ ਹੈ।
ਬਿਲਕੁਲ
ਦਿੱਲੀ ਜਦੋਂ ਵੀ ਜਾਓ ਤੁਸੀਂ ਦੋ ਤਿੰਨ ਘੰਟੇ ਟ੍ਰੈਫਿਕ 'ਚ ਫਸੇ ਰਹਿੰਦੇ ਹੋ।
ਬਿਲਕੁਲ ਬਿਲਕੁਲ ਹਾਂ
ਟ੍ਰੈਫਿਕ ਬਹੁਤ ਹੀ ਵੱਡਾ ਕਾਰਨ ਹੈ।
ਬਿਲਕੁਲ।
ਤੇ ਪਰਾਲੀ ਸਾਨੂੰ ਸਾਰਿਆਂ ਨੂੰ ਆਦਤ ਹੁੰਦੀ ਹੈ, ਜ਼ਿੰਮੇਵਾਰੀ ਮੇਰੀ ਨਹੀਂ ਹੈ ਉਹਦੀ ਹੈ, ਤੇ ਉਹੀ ਗੱਲ ਹੈ।
ਹਾਂ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਮੈਂ ਇਹਦਾ ਜ਼ਿੰਮੇਵਾਰ ਨਹੀਂ ਹੈ, ਤੋ ਜ਼ਿੰਮੇਵਾਰ ਨਹੀਂ, ਅਗਲਾ ਵੀ ਨਹੀਂ ਮੰਨਦਾ।
ਤੇ
ਮੈਡਮ, ਇਹ ਬਿਲਕੁਲ ਸਹੀ ਗੱਲ ਕਿਹਾ। ਨਾਲ ਇਹਨਾਂ ਨੇ ਇੱਕ ਗੱਲ ਕੀਤੀ ਹੈ, ਤੁਸੀਂ ਕੋਈ ਜਲਵਾਯੂ ਪਰਿਵਰਤਨ ਦੇ ਨਾਲ ਤੁਸੀਂ ਤਾਂ ਮੁਖੀ ਹੈਗੇ ਹੋ, ਮੈਂ ਇੱਕ ਗੱਲ ਕਰਨਾ ਚਾਹਾਂਗਾ।
ਜੀ ਜੀ
ਇਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ ਵੀ ਸਰਦੀਆਂ ਦੇ ਵਿੱਚ ਕਿਉਂਕਿ ਉਹ ਕਣ ਫੈਲਦੇ ਨਹੀਂ ਹੈ ਮੌਸਮ ਦੇ ਹਿਸਾਬ ਨਾਲ, ਕਿਤੇ ਨਾ ਕਿਤੇ ਮਹੱਤਵਪੂਰਨ ਹੈ ਚੀਜ਼ ਜਿਹੜੀ ਇਹਨਾਂ ਨੇ ਕਹੀ ਹੈ।
ਜੀ ਜੀ ਬਿਲਕੁਲ ਜੀ, ਇਹਦਾ ਵੀ ਕਾਫੀ ਰੋਲ ਹੈ, ਕਾਫੀ ਮਹੱਤਵਪੂਰਨ ਹੈਗੀ ਇਹ, ਕਿਉਂਕਿ ਜਦੋਂ ਗਰਮੀਆਂ ਦੇ ਵਿੱਚ ਹੁੰਦਾ ਕਿ ਟੈਂਪਰੇਚਰ ਜ਼ਿਆਦਾ ਹੁੰਦਾ ਤੇ ਉਹ ਕਨਵੈਕਸ਼ਨ ਕਰੰਟਸ ਬਣਦੇ ਆ, ਹਵਾ ਜ਼ਿਆਦਾ ਹੁੰਦੀ ਆ, ਤੇ ਉਹਦੇ ਨਾਲ ਜਿਹੜਾ ਜਿਹੜਾ ਆਪਣਾ ਪ੍ਰਦੂਸ਼ਣ ਹੁੰਦਾ ਵੀ ਆ, ਉਹਦਾ ਡਿਸਪਰਸ਼ਨ ਹੋ ਜਾਂਦਾ ਹਵਾ ਦੇ ਨਾਲ।
ਜੀ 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 ਠੀਕ ਹੈ
ਪਰ ਇਹ ਜਿਹੜਾ ਟਾਈਮ ਹੁੰਦਾ ਅਕਤੂਬਰ ਨਵੰਬਰ ਦਾ, ਇੱਕ ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਫੈਸਟੀਵਲ ਸੀਜ਼ਨ ਵੀ ਹੁੰਦਾ, ਉਹ ਵੀ ਇਹਦੇ 'ਚ ਪਾਉਂਦਾ ਹੈਗਾ, ਔਰ ਜਿਹੜਾ ਜਲਵਾਯੂ ਇਹਨਾਂ ਦਿਨਾਂ ਦੇ ਵਿੱਚ ਹੁੰਦਾ, ਕਿਉਂਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਅਕਤੂਬਰ ਨਵੰਬਰ ਦੇ ਵਿੱਚ, ਔਰ ਉਹਦੇ ਨਾਲ ਜਿਹੜਾ ਸਟੇਬਲ ਕੰਡੀਸ਼ਨਸ ਬਣ ਜਾਂਦੀਆਂ ਨੇ ਐਟਮੋਸਫੀਅਰ ਦੇ ਵਿੱਚ, ਕਾਫੀ ਕਾਮ ਕੰਡੀਸ਼ਨਸ ਰਹਿੰਦੀਆਂ ਨੇ, ਹਵਾ ਦੀ ਗਤੀ ਕਾਫੀ ਘੱਟ ਹੁੰਦੀ ਆ, ਔਰ ਉਹਦੇ 'ਚ ਫਿਰ ਪੋਲਿਊਟੈਂਟਸ ਜਿਹੜੇ ਹੁੰਦੇ ਨੇ ਉਹਨਾਂ ਦੀ ਮੂਵਮੈਂਟ ਨਹੀਂ ਹੁੰਦੀ ਹੈਗੀ, ਉਹ ਉੱਥੇ ਹੀ ਸਥਿਰ ਰਹਿੰਦੇ ਨੇ।
ਜੀ। ਜੀ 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 ਓਕੇ, ਸਥਿਰ ਹੁੰਦੇ
ਸੋ ਇਹ ਇੱਕ ਵੱਡਾ ਰੀਜ਼ਨ ਹੈਗਾ ਕਿ ਉਹਨਾਂ ਦੀ ਡਿਸਪਰਸ਼ਨ ਨਹੀਂ ਹੁੰਦੀ ਹੈਗੀ, ਸੋ ਉਹ ਹਵਾ ਦੇ ਵਿੱਚ ਹੀ ਉਸੇ ਤਰ੍ਹਾਂ ਮੌਜੂਦ ਰਹਿੰਦੇ ਨੇ।
ਜੀ।
ਜੀ
ਆਂਦੇ ਮੈਂ ਇੱਕ ਗੱਲ ਅੱਗੇ ਨੂੰ ਵਧਾਵਾਂ ਵੀ ਜਿਸ ਤਰ੍ਹਾਂ ਜਲਵਾਯੂ ਪਰਿਵਰਤਨ ਹੋ ਰਿਹਾ, ਜਿਸ ਤਰ੍ਹਾਂ ਦਾ ਮੌਸਮ ਚੇਂਜਸ ਹੋ ਰਹੀ ਹੈ, ਤੁਸੀਂ ਵੀ ਰਿਕਾਰਡ ਕੀਤੀਆਂ, ਸਾਰੇ ਰਿਕਾਰਡ ਕਰਦੇ ਆ, ਵੀ ਇਹ ਕਿਤੇ ਨਾ ਕਿਤੇ ਜਿਹੜੀ ਜਿਹੜੀ ਸਾਡੇ 'ਚ ਇੱਕ ਆਮ ਬੰਦਾ ਨਹੀਂ ਸਮਝਦਾ, ਮਤਲਬ ਬਹੁਤ ਸਟੱਡੀ ਵਾਲਾ ਕੰਮ ਹੈ, ਤੁਸੀਂ ਕੀਤੀ ਹੋਏਗੀ ਕਿਉਂਕਿ ਤੁਸੀਂ ਬਹੁਤ ਵੱਡੀ ਪੋਸਟ ਦੇ ਉੱਤੇ ਕੰਮ ਕਰ ਰਹੇ ਹੋ। ਓਜ਼ੋਨ ਦੀਆਂ ਪਰਤਾਂ ਜਿਹੜੀਆਂ ਕਹਿ ਰਹੇ ਨੇ ਖਰਾਬ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਕਾਰਨ ਇਹ ਜਿਹੜਾ ਪੋਲਿਊਸ਼ਨ ਹੈ।
ਜੀ ਜੀ, ਕਿਉਂਕਿ ਜਿਵੇਂ ਜਿਵੇਂ ਕਲੋਰੋਫਲੋਰੋਕਾਰਬਨਸ ਦੀ ਐਮਿਸ਼ਨਸ ਵੱਧ ਰਹੀ ਆ, ਕਿਉਂਕਿ ਜੇ ਅਸੀਂ ਪ੍ਰੀ ਇੰਡਸਟਰੀਅਲ ਕੰਸਨਟ੍ਰੇਸ਼ਨ ਦੇਖੀਏ ਉਦੋਂ ਕਲੋਰੋਫਲੋਰੋਕਾਰਬਨਸ ਹੈ ਹੀ ਨਹੀਂ ਸੀ ਹਵਾ ਦੇ ਵਿੱਚ, ਪਰ ਹੁਣ ਉਹਨਾਂ ਦੀ ਵੀ ਜਿਹੜੀ ਕੰਸਨਟ੍ਰੇਸ਼ਨ ਬਹੁਤ ਵੱਧ ਰਹੀ ਆ, ਉਹ ਇੱਕ ਵੱਡਾ ਰੀਜ਼ਨ ਹੈਗਾ ਜਿਹਦੇ ਨਾਲ ਓਜ਼ੋਨ ਲੇਅਰ ਪੋਲਿਊਟ ਹੋ ਰਹੀ ਆ, ਕਿਉਂਕਿ ਓਜ਼ੋਨ ਲੇਅਰ ਅਲਟਰਾਵਾਇਲਟ ਰੇਡੀਏਸ਼ਨ ਨੂੰ ਐਬਜ਼ੌਰਬ ਕਰਦੀ ਆ, ਉਹਨੂੰ ਜ਼ਮੀਨ ਤੱਕ ਨਹੀਂ ਪਹੁੰਚਣ ਦਿੰਦੀ ਹੈਗੀ।
ਜੀ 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 ਪੋਲਿਊਟ ਹੋ ਜੀ ਜੀ
ਸੋ ਉਹ ਵੀ ਇੱਕ ਵੱਡਾ ਰੀਜ਼ਨ ਹੈਗਾ ਕਿ
ਤੇ ਆ ਜਿਹੜੀਆਂ ਮੌਸਮ ਦੀਆਂ ਚੇਂਜਸ ਆਉਂਦੀਆਂ ਨੇ, ਇਹ ਉਸੇ ਲਈ ਆ ਰਹੀਆਂ ਨੇ ਵੀ ਓਜ਼ੋਨ ਦੀ ਜਿਹੜੀ ਰੇਡੀਏਸ਼ਨਸ, ਜਿਹੜੀ ਅਲਟਰਾ ਵਾਇਲਟ ਜਿਹੜੀਆਂ ਹੈਗੀਆਂ, ਉਹ ਨਹੀਂ ਪਹੁੰਚਣ ਦਿੰਦੀ, ਤਾਂ ਕਿਤੇ ਨਾ ਕਿਤੇ ਮੌਸਮ ਦੇ ਵਿੱਚ ਸਾਨੂੰ ਕਈ ਵਾਰ ਅਸੀਂ ਲੱਗਦਾ ਵੀ ਸਾਨੂੰ ਜਿਹੜੀਆਂ ਗਰਮੀਆਂ ਬੜੀਆਂ ਲੰਬੀਆਂ ਚੱਲ ਗਈਆਂ, ਕਈ ਵਾਰ ਲੱਗਦਾ ਸਰਦੀਆਂ ਸਾਡੀਆਂ ਅਪ੍ਰੈਲ ਤੱਕ ਚਲੀਆਂ ਗਈਆਂ।
ਜੀ ਜੀ ਇਹਦਾ ਜੇ ਅਸੀਂ ਰੀਜ਼ਨ ਦੇਖੀਏ ਤਾਂ ਰੀਜ਼ਨ ਸਾਰੇ ਹੀ ਨੇ।
ਓਕੇ ਜੀ ਜੀ
ਜਿਵੇਂ ਅਸੀਂ ਐਮਿਸ਼ਨਸ ਦੀ ਵੀ ਗੱਲ ਕਰਦੇ ਹਾਂ, ਉਹ ਇੱਕ ਕਲੋਰੋਫਲੋਰੋਕਾਰਬਨਸ ਦੀ ਐਮਿਸ਼ਨ ਆ ਜਿਹੜੀ ਓਜ਼ੋਨ ਲੇਅਰ ਨੂੰ ਜਿਹੜੀ ਪ੍ਰਭਾਵਿਤ ਕਰਦੀ ਆ।
ਪ੍ਰਭਾਵਿਤ ਕਰਦੀ ਹੈ ਜੀ।
ਪਰ ਉਹਦੇ ਤੋਂ ਬਿਨਾਂ ਬਾਕੀ ਵੀ ਜਿਹੜੀਆਂ ਸਾਰੀਆਂ ਐਮਿਸ਼ਨਸ ਨੇ, ਚਾਹੇ ਉਹ ਕਾਰਬਨ ਮੋਨੋਆਕਸਾਈਡ ਆ, ਕਾਰਬਨ ਡਾਈਆਕਸਾਈਡ ਆ, ਨਾਈਟਰਸ ਆਕਸਾਈਡ ਆ, ਸਲਫਰ ਡਾਈਆਕਸਾਈਡ ਆ, ਉਹ ਵੀ ਸਾਰੇ ਕੰਟਰੀਬਿਊਟ ਕਰਦੇ ਆ, ਕਿਉਂਕਿ ਇਹ ਸਾਰੀਆਂ ਜਿਹੜੀਆਂ ਗੈਸਾਂ ਨੇ ਇਹ ਗ੍ਰੀਨ ਹਾਊਸ ਗੈਸਾਂ ਬਣ ਜਾਂਦੀਆਂ ਨੇ।
ਬਿਲਕੁਲ
ਉਹ ਜਿਹੜੀ ਕਿਉਂਕਿ ਡੇ ਟਾਈਮ ਜਿਹੜੀ ਧਰਤੀ ਐਬਜ਼ੌਰਬ ਕਰਦੀ ਆ ਰੇਡੀਏਸ਼ਨ ਨੂੰ, ਨਾਈਟ ਟਾਈਮ ਐਮਿਟ ਹੁੰਦੀ ਆ ਰੇਡੀਏਸ਼ਨ।
ਜੀ ਜੀ ਐਮਿਟ ਹੁੰਦੀ ਹੈ, ਬਿਲਕੁਲ ਕਰਦੀ ਹੈ।
ਉਹ ਜਿਹੜੀ ਰੇਡੀਏਸ਼ਨ ਐਮਿਟ ਹੁੰਦੀ ਹੈ, ਜੇ ਹਵਾ ਕਲੀਅਰ ਆ ਤਾਂ ਉਹ ਅਪਰ ਲੇਅਰਸ ਦੇ ਵਿੱਚ, ਐਟਮੋਸਫੀਅਰ ਦੇ ਵਿੱਚ ਚਲੇ ਜਾਂਦੀ ਆ। ਪਰ ਜਦੋਂ ਇਹ ਗੈਸਾਂ ਜਿਹੜੀਆਂ ਹਵਾ ਦੇ ਵਿੱਚ ਹੁੰਦੀਆਂ ਨੇ, ਇਹ ਉਹਨੂੰ ਐਬਜ਼ੌਰਬ ਕਰ ਲੈਂਦੀਆਂ ਨੇ।
ਮਨੁੱਖੀ ਸਰੀਰ ਤੇ ਕੀ ਅਫੈਕਟ ਕਰਦੀਆਂ ਨੇ, ਮੈਂ ਗੱਲ ਪੁੱਛਾਂਗਾ, ਲੇਕਿਨ ਮੈਂ ਇੱਕ ਗੱਲ ਹੋਰ ਚਾਹ, ਫੋਰੈਸਟ ਨੂੰ ਬੜਾ ਜ਼ਿੰਮੇਵਾਰ ਠਹਿਰਾਇਆ ਗਿਆ। ਤੁਸੀਂ ਤਾਂ ਫੋਰੈਸਟ ਬਾਰੇ ਬੜਾ ਕੁਝ ਜਾਣਦੇ ਹੋ, ਕੀ ਕਹਿਣਾ ਚਾਹੋਗੇ ਅਗਰ ਅਸੀਂ ਜੰਗਲਾਤ ਦੀ ਗੱਲ ਕਰੀਏ, ਜੰਗਲਾਂ ਦੀ ਗੱਲ ਕਰੀਏ?
ਜੀ ਜੀ
ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਘੱਟ ਜੰਗਲ ਨੇ, ਖਾਸ ਕਰ ਜਿੱਥੇ ਅਸੀਂ ਬੈਠੇ ਹਾਂ, ਮੇਰੇ ਖਿਆਲ 'ਚ ਜਲੰਧਰ ਜ਼ਿਲ੍ਹੇ 'ਚ ਤਾਂ ਜਲੰਧਰ ਜ਼ਿਲ੍ਹੇ 'ਚ ਤਾਂ ਬਹੁਤ ਘੱਟ ਹੈ, ਲੇਕਿਨ ਫਿਰ ਵੀ ਫੋਰੈਸਟ ਨੂੰ ਮੰਨਿਆ ਗਿਆ ਹੈ ਵੀ ਇਹ ਕਿਤੇ ਨਾ ਕਿਤੇ ਇਹ ਏਅਰ ਪੋਲਿਊਟਰ ਲਈ ਜ਼ਿੰਮੇਵਾਰ ਨੇ।
ਬਹੁਤ ਘੱਟ ਨੇ ਜੀ। ਅਸੀਂ ਹੁਣੇ ਗੱਲ ਕੀਤੀ ਕਿ ਫੋਰੈਸਟ ਦੇ ਜਿਹੜਾ ਕਾਰਨਾਂ ਦੀ ਗੱਲ ਕਰ ਰਹੇ ਸੀ, ਤੇ ਕਾਰਨ ਦੇ ਵਿੱਚ ਫਿਰ ਦੂਜੇ ਪਾਸੇ ਆਉਂਦਾ ਕਿ ਹੁਣ ਪੋਲਿਊਸ਼ਨ ਘਟੇਗਾ ਕਿਵੇਂ।
ਜੀ ਜੀ ਜੀ
ਇੱਕ ਤੇ ਹੈ ਮੌਸਮ ਦੇ ਨਾਲ ਜਿਹੜਾ ਹਵਾ ਡਿਸਪਰਸ ਹੋ ਜਾਏਗਾ, ਦੂਸਰਾ ਹੈ ਜਿਹੜੇ ਜੰਗਲਾਤ ਨੇ, ਜੰਗਲ ਨੇ ਜਾਂ ਰੁੱਖ ਨੇ, ਉਹ ਉਹਨਾਂ ਨੂੰ ਐਬਜ਼ੌਰਬ ਕਰਦੇ ਨੇ, ਪੋਲਿਊਟੈਂਟਸ ਨੂੰ ਐਬਜ਼ੌਰਬ ਕਰਦੇ ਨੇ। ਇੱਕ ਤੇ ਜਦੋਂ ਫੋਟੋਸਿੰਥੇਸਿਸ ਕਰਦੇ ਨੇ ਪਲਾਂਟਸ, ਤੇ ਜਦ ਉਹਦੇ ਰਾਹੀਂ ਉਹ ਕਾਰਬਨ ਡਾਈਆਕਸਾਈਡ ਦੀ ਆਕਸੀਜਨ ਬਣਦੀ ਹੈ।
ਜੀ
ਉਹਦੇ ਨਾਲ ਨਾਲ ਜਿੰਨਾ ਵੀ ਕਣ ਨੇ, ਬਰੀਕ ਕਣ ਨੇ ਹਵਾ ਦੇ ਵਿੱਚ, ਉਹ ਵੀ ਐਬਜ਼ੌਰਬ ਕਰਦੇ ਨੇ।
ਜੀ
ਹੁਣ ਇੰਡੀਆ ਦੇ ਵਿੱਚ ਜਿਹੜੇ ਫੋਰੈਸਟ ਪੱਧਰ ਹੈ ਉਹ ਲਗਭਗ ਚੌਵੀ ਪੱਚੀ ਫੀਸਦੀ ਹੈ, ਤੇ ਪੰਜਾਬ ਦੇ ਵਿੱਚ ਇੰਡੀਆ 'ਚ ਸਭ ਤੋਂ ਘੱਟ ਸਭ ਤੋਂ ਘੱਟ ਆਉਂਦਾ ਹਰਿਆਣਾ 'ਚ, ਤੇ ਸਭ ਤੋਂ ਘੱਟ ਦੂਜੇ ਨੰਬਰ ਤੇ ਪੰਜਾਬ 'ਚ ਛੇ ਫੀਸਦੀ ਰਕਬਾ ਜਿਹੜਾ ਫੋਰੈਸਟ ਅੰਦਰ ਆਉਂਦਾ।
ਬਿਲਕੁਲ ਬਿਲਕੁਲ।
ਤੇ ਅਸੀਂ ਹੁਣ ਜਲੰਧਰ 'ਚ ਬੈਠੇ ਗੱਲ ਕਰ ਰਹੇ ਹਾਂ, ਪੰਜਾਬ 'ਚ ਸਭ ਤੋਂ ਘੱਟ ਜੇ ਹੈ ਤੇ ਉਹ ਜਲੰਧਰ ਦੇ ਵਿੱਚ ਆਉਂਦਾ ਹੈ, ਜਿਹੜਾ ਅੱਧੇ ਫੀਸਦੀ ਤੋਂ ਵੀ ਘੱਟ, ਜ਼ੀਰੋ ਪੁਆਇੰਟ ਥ੍ਰੀ ਪਰਸੈਂਟ ਇੰਨਾ ਜੰਗਲ ਹੈ। ਜੰਗਲ ਹੈ ਹੀ ਨਹੀਂ ਹੈ, ਸਿਰਫ ਰੁੱਖ ਨੇ ਕਿਤੇ ਕਿਤੇ।
ਜੀ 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 ਜੀ
ਹੁਣ ਜਿੰਨੇ ਰੁੱਖ ਘਟਣਗੇ ਓਨਾ ਹੀ ਪ੍ਰਦੂਸ਼ਣ ਜਿਹੜਾ ਹਵਾ 'ਚ ਰਹੇਗਾ, ਕਿਉਂਕਿ ਅਬਜ਼ੌਰਬ ਨਹੀਂ ਹੋਏਗਾ। ਤੁਸੀਂ ਰੂਪਨਗਰ ਕਿਹਾ ਪ੍ਰਦੂਸ਼ਣ ਘੱਟ ਹੈ, ਕਿਉਂ ਘੱਟ ਹੈ?
ਹਾਂ, ਉੱਥੇ ਜਿਵੇਂ
ਇੱਕ ਤੇ ਜ਼ਰੂਰ ਜਨਸੰਖਿਆ ਵੀ ਘੱਟ ਹੈ, ਉਹਦੇ ਨਾਲ ਉੱਥੇ ਜੰਗਲ ਨੇ, ਕਿਉਂਕਿ ਉਹ ਕੰਢੀ ਏਰੀਆ ਆਉਂਦਾ ਹੈ।
ਜੰਗਲ ਵੀ ਬਹੁਤ, ਬਿਲਕੁਲ
ਜੰਗਲ ਜਿਹੜੇ ਨੇ, ਜਿਹੜੇ ਦਰਿਆ ਨੇ, ਜਿਹੜਾ ਸਤਲੁਜ ਦਰਿਆ ਉੱਥੇ ਵਗਦਾ ਹੈ, ਉਹ ਵੀ ਘੱਟ ਕਰਦਾ ਹੈ ਪ੍ਰਦੂਸ਼ਣ।
ਬਿਲਕੁਲ, ਹਾਂ, ਕੰਡੀ ਚੰਗੜ ਸਾਰੇ ਚ ਬਹੁਤ ਜ਼ਿਆਦਾ ਹੋ ਹੈਗੇ ਨੇ।
ਤੇ ਉਹੀ ਗੱਲ ਇੱਥੇ ਦੇਖੀਏ, ਜਿੰਨੀ ਅਰਬਨਾਈਜੇਸ਼ਨ ਵੱਧ ਰਹੀ ਹੈ, ਸ਼ਹਿਰ ਵੱਡੇ ਹੋ ਰਹੇ ਨੇ, ਸ਼ਹਿਰਾਂ ਦੇ ਸ਼ਹਿਰਾਂ ਦੇ ਬਹੁਤ ਵੱਡੇ ਸ਼ਹਿਰ ਨੇ ਦੁਨੀਆ 'ਚ ਜਿਨ੍ਹਾਂ 'ਚ ਪ੍ਰਦੂਸ਼ਣ ਨਹੀਂ ਹੈ।
ਬਿਲਕੁਲ। ਚਲ ਮੈਂ ਦੁਬਾਰਾ ਹੁਣ ਇਹ ਤਾਂ ਹੋ ਗਿਆ, ਸ਼ੁਰੂ ਕਰਾਂ ਪਾਣੀ ਦੇ ਪੋਲਿਊਸ਼ਨ ਦੀ। ਪੁਰਾਣ ਪੁਰਾਣ ਪਾਣੀ ਦੇ ਪ੍ਰਦੂਸ਼ਣ ਦੇ ਕੀ ਕਾਰਨ ਨੇ, ਕਿਹਨਾਂ ਕਾਰਨਾਂ ਨੂੰ ਮੁੱਖ ਮੰਨਦੇ ਹੋ?
ਸਭ ਤੋਂ ਵੱਡਾ ਕਾਰਨ ਇਹ 'ਚ ਇੰਡਸਟਰੀਜ਼ ਦਾ ਹੁੰਦਾ ਪਾਣੀ।
ਜੀ।
ਬੜੀ ਕਲੀਅਰ ਗੱਲ ਹੈ ਕਿ ਸਭ ਤੋਂ ਵੱਡਾ ਜਿਹੜਾ ਇੰਡਸਟਰੀਜ਼ ਦਾ ਹੈਗਾ, ਜਿਹੜਾ ਐਫਲੂਐਂਟ ਵੇਸਟ ਹੈ, ਉਹ ਸਿੱਧਾ ਦਰਿਆਵਾਂ 'ਚ ਜਾਂਦਾ ਹੈ ਬਿਨਾਂ ਟਰੀਟ ਕੀਤੇ।
ਬਿਨਾਂ ਟਰੀਟ ਕੀਤੇ, ਠੀਕ ਹੈ,
ਉਹ ਉਹਦਾ ਇੱਕ ਬਹੁਤ ਵੱਡਾ ਕਾਰਨ ਹੈ। ਦੂਜਾ ਵੱਡਾ ਕਾਰਨ ਹੈ ਸੀਵੇਜ ਜਿਹੜਾ ਘਰਾਂ ਦਾ, ਜਿਹੜਾ ਸ਼ਹਿਰਾਂ ਦਾ ਸੀਵੇਜ ਹੈ, ਉਹ ਵੀ ਦਰਿਆਵਾਂ 'ਚ ਜਾਂਦਾ, ਉਹ ਵੀ ਬਿਨਾਂ ਟਰੀਟ ਕੀਤੇ।
ਬਿਨਾਂ ਟਰੀਟ ਕੀਤੇ।
ਸੀਵੇਜ ਜਿਹੜਾ ਹੈ ਉਹ ਆਕਸੀਜਨ ਡਿਮਾਂਡ ਪਾਣੀ ਦੀ ਵਧਾ ਦਿੰਦਾ ਤੇ ਉਹਦੇ ਨਾਲ ਪਾਣੀ 'ਚ ਰਹਿਣ ਵਾਲੇ ਜੀਵ ਜੰਤੂਆਂ ਦੀ ਤਾਦਾਦ ਘੱਟ ਜਾਂਦੀ ਹੈ, ਬੈਕਟੀਰੀਆ ਵੱਧ ਜਾਂਦੇ ਆ, ਬਾਕੀ ਸਾਰੀਆਂ ਚੀਜ਼ਾਂ ਘੱਟ ਜਾਂਦੀਆਂ ਨੇ।
ਜੀ, ਬਿਲਕੁਲ
ਤੇ ਜਿਹੜਾ ਇੰਡਸਟਰੀਅਲ ਵੇਸਟ ਹੈ ਉਹ ਇੱਦਾਂ ਦੇ ਕੈਮੀਕਲ ਲੈ ਕੇ ਆਉਂਦਾ, ਕਿਉਂਕਿ ਲੈਦਰ ਇੰਡਸਟਰੀ ਹੈ ਤੇ ਉਹ ਬੜੇ ਹੈਵੀ ਮੈਟਲਸ ਆਉਣਗੇ।
ਜੀ,
ਜੇ ਕੋਈ ਲੈਡ ਇੰਡਸਟਰੀ ਇਹਨਾਂ ਰਿਲੇਟਡ ਪੇਂਟ ਦੀ ਹੈ ਤੇ ਲੈਡ ਵਰਗੇ ਕੈਮੀਕਲ ਆਉਣਗੇ, ਤੇ ਉਹਦੇ ਨਾਲ ਹੈਵੀ ਮੈਟਲ ਦੇ ਨਾਲ ਜਿਹੜਾ ਹੈ ਉਹ ਜਾਨਵਰ ਜਿਹੜੇ ਐਕੁਐਟਿਕ ਐਨੀਮਲਸ ਨੇ, ਸਭ ਤੋਂ ਪਹਿਲਾਂ ਤੇ ਪੌਦਿਆਂ ਦੀ ਤਾਦਾਦ ਘੱਟ ਜਾਏਗੀ, ਉਹ ਘਟੇਗੀ ਤੇ ਫੂਡ ਚੇਨ ਦੇ ਵਿੱਚ ਸ਼ੁਰੂਆਤ ਬੂਟਿਆਂ ਤੋਂ ਹੋਣੀ ਹੈ।
ਠੀਕ ਹੈ, ਬਿਲਕੁਲ
ਜਦੋਂ ਉਹ ਘਟ ਗਏ ਜਾਂ ਉਹ ਪੋਲਿਊਟ ਹੋ ਗਏ ਤੇ ਅੱਗੇ ਦੀ ਅੱਗੇ ਤੇ ਉਹ ਵਧੀ ਵਧੀ ਜਾਏਗਾ। ਜਿਹੜਾ ਬਾਇਓ ਮੈਗਨੀਫਿਕੇਸ਼ਨ ਹੁੰਦੀ ਹੈ ਕਿ ਉਹ ਇੱਕ ਮੈਗਨੀਫਾਈਂਗ ਗਲਾਸ ਨਾਲ ਚੀਜ਼ ਕੋਈ ਵੱਡੀ ਦਿਸਦੀ ਹੈ, ਤੇ ਜਿਹੜਾ ਥੋੜਾ ਜਿਹਾ ਪੋਲਿਊਸ਼ਨ ਹੋਵੇ ਛੋਟੇ ਲੈਵਲ ਤੇ, ਉਹ ਉੱਪਰ ਦੀ ਉੱਪਰ ਜਾ ਕੇ ਮੱਛੀਆਂ ਤੱਕ ਬਹੁਤ ਉੱਪਰ ਪਹੁੰਚ ਜਾਂਦਾ।
ਵਧੀ ਜਾ। ਜ਼ਿੰਮੇਵਾਰੀ ਇੰਡਸਟਰੀਲਿਸਟ ਦੀ ਥੋਪ ਦਿੱਤੀ ਤੁਸੀਂ ਵੀ ਇਹ ਇੰਡਸਟਰੀ ਦਾ ਜ਼ਿਆਦਾ ਪੋਲਿਊਸ਼ਨ ਹੈਗਾ, ਇੱਕ ਜ਼ਿੰਮੇਵਾਰੀ ਇੱਕ ਚੀਜ਼ ਦੀ, ਠੀਕ ਹੈ, ਬਿਲਕੁਲ।
ਜੀ। ਇੱਕ ਚੀਜ਼ ਮੈਂ ਜੀ
ਮੈਂ ਗੱਲ ਕਰਾਂਗਾ ਤੁਹਾਡੇ ਨਾਲ, ਮੈਂ ਡਾਕਟਰ ਮੈਡਮ ਤੁਹਾਡੇ ਨਾਲ ਗੱਲ ਕਰਾਂਗਾ ਕਿਉਂਕਿ ਬੁੱਢਾ ਨਾਲਾ ਬੜਾ ਮਸ਼ਹੂਰ ਹੈ ਲੁਧਿਆਣੇ ਦਾ, ਤੁਸੀਂ ਲੁਧਿਆਣੇ ਤੋਂ ਆਏ ਹੋ।
ਹਾਂਜੀ ਹਾਂਜੀ
ਅਕਸਰ ਉਹਦਾ ਸਫਾਈ ਦਾ ਇਹਦਾ ਕਰਨ ਦਾ ਕਾਫੀ ਔਰ ਇੰਤਜ਼ਾਮ ਕੀਤੇ ਜਾਂਦੇ, ਕਈ ਕੁਝ ਕੀਤੇ ਇਸ ਤਰ੍ਹਾਂ ਹੀ ਬਹੁਤ ਸਾਰੇ। ਦੇਖੋ ਪੰਜਾਬ ਜਿਹੜਾ ਹੈਗਾ ਪੰਜ ਆਬ, ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ ਸੀ, ਚਲੋ ਹੁਣ ਤਿੰਨ ਆਬ ਤਾਂ ਚੱਲਦੇ ਆ।
ਬਿਲਕੁਲ ਜੀ,
ਉਹ ਤੋਂ ਬਾਅਦ ਹੈ ਵੀ ਕੀ ਤੁਸੀਂ ਸਮਝਦੇ ਹੋ ਵੀ ਅਸੀਂ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਨਹੀਂ ਨਿਭਾ ਸਕੇ ਪਾਣੀ ਦੇ ਲਈ, ਧਰਤੀ ਦੇ ਲਈ, ਹਵਾ ਦੇ ਲਈ, ਜਿਹੜੀਆਂ ਸਾਨੂੰ ਨਿਭਾਉਣੀਆਂ ਚਾਹੀਦੀਆਂ ਸਨ, ਵੀ ਅਸੀਂ ਤਾਂ ਕਰਕੇ ਇਹ ਪੋਲਿਊਸ਼ਨ ਦੇ ਜ਼ਿੰਮੇਵਾਰ ਹੈਗੇ ਹਾਂ?
ਬਿਲਕੁਲ ਜੀ, ਅਸੀਂ ਸਾਰੇ ਇਹਦੇ ਜ਼ਿੰਮੇਵਾਰ ਹਾਂ, ਕਿਉਂਕਿ ਜਿਵੇਂ ਜਿਵੇਂ ਅਸੀਂ ਆਧੁਨਿਕਤਾ, ਡਿਵੈਲਪਮੈਂਟ ਵੱਲ ਜਾ ਰਹੇ ਹਾਂ, ਅਸੀਂ ਨੇਚਰ ਤੋਂ ਬੜੀ ਦੂਰ ਹੁੰਦੇ ਜਾ ਰਹੇ ਹਾਂ।
ਜੀ ਜੀ
ਜੇ ਹੁਣ ਅਸੀਂ ਸੌ ਸਾਲ ਪਹਿਲਾਂ ਦੀਆਂ ਗੱਲਾਂ ਕਰੀਏ, ਸਾਡੇ ਬਜ਼ੁਰਗ ਸੀਗੇ ਜਿਹੜੇ, ਉਹ ਨੇਚਰ ਦੇ ਬਹੁਤ ਨੇੜੇ ਰਹਿੰਦੇ ਸੀਗੇ, ਉਹ ਪੌਦਿਆਂ ਨੂੰ ਪੂਜਦੇ ਸੀਗੇ, ਉਹਨਾਂ ਦਾ ਬੜਾ ਨੈਚੁਰਲ ਲਾਈਫ ਸਟਾਈਲ ਹੁੰਦਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਔਰ ਹੁਣ ਅਸੀਂ ਬਹੁਤ ਦੂਰ ਚਲੇ ਗਏ। ਹੁਣ ਅਸੀਂ ਰੈਫਰੀਜਰੇਸ਼ਨ, ਏਅਰ ਕੰਡੀਸ਼ਨਿੰਗ ਤੇ ਉਹ ਸਾਰਾ ਕੁਝ ਐਡ ਕਰ ਰਿਹਾ ਇਹ ਸਾਰੀਆਂ ਐਮਿਸ਼ਨਸ ਨੂੰ।
ਬਿਲਕੁਲ ਬਿਲਕੁਲ ਬਿਲਕੁਲ
ਸੋ ਅਸੀਂ ਸਾਰੇ ਇਹਦੇ ਲਈ ਰਿਸਪੌਂਸੀਬਲ ਹਾਂ। ਅਸੀਂ ਇੱਕ ਪਾਸੇ ਕਹਿ ਰਹੇ ਹਾਂ ਕਿ ਅਸੀਂ ਡਿਵੈਲਪਮੈਂਟ ਬਹੁਤ ਕਰ ਰਹੇ ਹਾਂ, ਪਰ ਉਹ ਡਿਵੈਲਪਮੈਂਟ ਸਸਟੇਨੇਬਲ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਤਾਂ ਹੀ ਜਿਹੜਾ ਆਪਣਾ ਹਵਾ, ਪਾਣੀ, ਇਹਦਾ ਪ੍ਰਦੂਸ਼ਣ ਨੂੰ ਰੋਕ ਸਕਦੇ ਹਾਂ, ਜਿਹੜੀ ਕਿ ਪ੍ਰੈਜ਼ੈਂਟਲੀ ਨਹੀਂ ਹੈਗੀ।
ਜੀ ਜੀ ਜੀ। ਇੱਕ ਮੈਂ ਹੋਰ ਇੱਥੇ ਜੋੜਨਾ ਚਾਹਾਂ ਵੀ ਕਿਤੇ ਨਾ ਕਿਤੇ ਭਾਰਤ ਦੀ ਵੱਧ ਰਹੀ ਜਨਸੰਖਿਆ ਜ਼ਿੰਮੇਵਾਰ ਹੈ।
ਬਿਲਕੁਲ ਹੈ ਜੀ, ਬਿਲਕੁਲ ਹੈ, ਕਿਉਂਕਿ ਜਿਵੇਂ ਜਿਵੇਂ ਜਨਸੰਖਿਆ ਵੱਧ ਰਹੀ ਹੈ, ਅਸੀਂ ਹੁਣ ਗੱਲ ਕਰ ਰਹੇ ਹਾਂ ਵਹੀਕੂਲਰ ਪੋਲਿਊਸ਼ਨ ਦੀ, ਵਹੀਕੂਲਰ ਪੋਲਿਊਸ਼ਨ ਦੇ ਨਾਲ ਜਿਹੜਾ ਇੰਨਾ ਹੋ ਰਿਹਾ, ਵਹੀਕਲਸ ਵੱਧ ਰਹੇ ਨੇ,
ਜੀ
ਜੀ ਜੀ
ਜਨਸੰਖਿਆ ਵੱਧ ਰਹੀ ਆ, ਕੋਲੋਨਾਈਜੇਸ਼ਨ, ਕਾਲੋਨੀਜ਼ ਜ਼ਿਆਦਾ ਹੋ ਰਹੀਆਂ ਨੇ।
ਬਿਲਕੁਲ ਬਿਲਕੁਲ
ਜਿਹੜੀ ਜ਼ਮੀਨ ਪਹਿਲਾਂ ਦਰਖਤਾਂ ਹੇਠਾਂ ਜਾਂ ਖੇਤੀ ਦੇ ਹੇਠਾਂ ਸੀ, ਉੱਥੇ ਹੁਣ ਜਿਹੜੇ ਅਰਬਨਾਈਜੇਸ਼ਨ ਹੋਈ ਜਾ ਰਹੀ ਹੈ, ਇਹ ਸਾਰਾ ਕੁਝ।
ਮਤਲਬ ਇੱਕ ਬੜਾ ਵੱਡਾ ਤੁਸੀਂ ਕਹਿ ਦਿੱਤਾ ਵੀ ਵਿਕਾਸ ਨਹੀਂ ਅਸੀਂ ਕਰ ਰਹੇ, ਅਸੀਂ ਵਿਨਾਸ਼ ਕਰ ਰਹੇ ਹਾਂ। ਅੱਜ ਅਸੀਂ ਪਹਾੜਾਂ ਦੇ ਵਿੱਚ ਫੋਰ ਲੇਨਿੰਗ ਸੜਕਾਂ ਬਣਾ ਰਹੇ ਹਾਂ ਬੂਟੇ ਤੋੜ ਕੇ।
ਜੀ
ਅੱਜ ਅਸੀਂ ਕਲੋਨਾਈਜ਼ਰ ਹੋ ਰਹੇ ਹਾਂ, ਕਲੋਨਾਈਜ਼ਿੰਗ ਕਰ ਰਹੇ ਹਾਂ, ਵੱਡੀਆਂ ਵੱਡੀਆਂ ਕਲੋਨੀਆਂ ਬਣਾ ਰਹੇ ਹਾਂ ਪੇੜ ਤੋੜ ਕੇ, ਦਰਖਤ ਤੋੜ ਕੇ, ਸਾਰਿਆਂ ਨੂੰ ਕਰ ਨਸ਼ਟ ਕਰਕੇ।
ਜੀ
ਵੀ ਕਿਤੇ ਨਾ ਕਿਤੇ ਇਸ ਦੇ ਲਈ ਜ਼ਿੰਮੇਵਾਰੀ ਤਾਂ ਸਾਡੀ ਸਾਰਿਆਂ ਦੀ ਹੈ ਨਾ, ਵੀ ਅਗਰ ਕਿਤੇ ਨਾ ਕਿਤੇ ਅਸੀਂ ਧਰਤੀ ਨੂੰ ਗੰਦਾ ਕਰ ਰਹੇ ਹਾਂ, ਕਿਤੇ ਅਸੀਂ ਆਪਣਾ ਪਾਣੀ ਨੂੰ ਗੰਦਾ ਕਰ ਰਹੇ ਹਾਂ, ਹਵਾ ਨੂੰ ਗੰਦਾ ਕਰ ਰਹੇ ਹਾਂ, ਤਾਂ ਜ਼ਿੰਮੇਵਾਰੀ ਵੀ ਤਾਂ ਸਾਡੀ ਬਣਦੀ ਹੈ ਨਾ ਜੀ।
ਸਾਡੀ
ਜ਼ਿੰਮੇਵਾਰ ਤੋਂ ਭੱਜਦੇ ਕਿਉਂ ਆ ਜੀ? ਤੁਸੀਂ ਤਾਂ ਜਾਗਰੂਕਤਾ ਕਰਾਉਂਦੇ ਹੋ, ਫਿਰ ਅਸੀਂ ਜ਼ਿੰਮੇਵਾਰੀ ਤੋਂ ਭੱਜਦੇ ਕਿਉਂ ਹੈਗੇ ਆ?
ਜੀ
ਸਾਰੀਆਂ ਅਸੀਂ ਇੱਕ ਦੂਸਰੇ ਤੇ ਥੋਪ ਦਿੰਦੇ ਹਾਂ ਵੀ ਅਸੀਂ ਕੁਝ ਨਹੀਂ ਕੀਤਾ ਜੀ, ਤੁਸੀਂ ਕਰੋ
ਜੀ ਮੈਨੂੰ ਲੱਗ ਮੈਨੂੰ ਲੱਗਦਾ ਕਿ ਇੱਦਾਂ ਕਾਫੀ ਹੁੰਦਾ ਹੈ ਕਿ ਸਾਨੂੰ ਲੱਗਦਾ ਕਿ ਮੈਂ ਕਿਉਂ ਸ਼ੁਰੂਆਤ ਕਰਾਂ, ਕੋਈ ਹੋਰ ਸ਼ੁਰੂਆਤ ਕਰੇ।
ਜੀ। ਜੀ।
ਜਾਂ ਗੱਡੀ ਗੱਡੀ ਹਰ ਕੋਈ ਗੱਡੀ ਚਲਾਉਂਦਾ ਹੈ ਤੇ ਮੈਂ ਠੀਕ ਹੈ ਮੈਂ ਸਾਈਕਲ 'ਤੇ ਆਵਾਂਗਾ, ਪਰ ਸ਼ੁਰੂਆਤ ਕੋਈ ਹੋਰ ਕਰੇ, ਫਿਰ ਮੈਂ ਸਾਈਕਲ ਚਲਾਵਾਂਗਾ।
ਹਾਂ ਜੀ ਜੀ
ਪਰ ਇਸ ਇਸ ਤਰ੍ਹਾਂ ਸਾਨੂੰ ਆਦਤ ਹੁੰਦੀ ਹੈ ਕਿ ਮੈਂ ਨਹੀਂ ਸ਼ੁਰੂਆਤ ਕਰਨੀ, ਪਹਿਲ ਕੋਈ ਹੋਰ ਕਰੇਗਾ।
ਜੀ
ਤੇ ਸਾਡੀ ਵੀ ਹੁਣ ਮੈਂ ਜਾਗਰੂਕਤਾ ਕਰਦਾ ਹਾਂ ਤੇ ਜ਼ਿਆਦਾਤਰ ਮੈਂ ਸਕੂਲ ਦੇ ਬੱਚਿਆਂ ਨਾਲ ਗੱਲ ਕਰਦਾ ਹਾਂ ਤੇ ਸਕੂਲ ਦੇ ਬੱਚਿਆਂ ਨੂੰ ਕੁਦਰਤ ਦੇ ਨਾਲ ਜੋੜਨ ਦਾ, ਕਿ ਉਹਨਾਂ ਨੂੰ ਬਾਹਰ ਲੈ ਕੇ ਜਾਈਏ, ਦੇਖੀਏ ਦਰਿਆ ਕਿੱਦਾਂ ਸ਼ੁਰੂ ਹੁੰਦੇ ਨੇ ਜਾਂ ਜਿਹੜੇ ਰੁੱਖ ਨੇ ਉਹ ਕਿੱਦਾਂ ਵੱਡੇ ਹੁੰਦੇ ਨੇ, ਕਿੰਨੇ ਤਰ੍ਹਾਂ ਦੇ ਰੁੱਖ ਨੇ ਪੰਜਾਬ ਦੇ ਵਿੱਚ, ਉਹਨਾਂ ਰੁੱਖਾਂ 'ਤੇ ਕਿਹੜਾ ਪੰਛੀ ਆਉਂਦਾ।
ਜੀ ਜੀ ਜੀ
ਜਦੋਂ ਇਹ ਗੱਲਾਂ ਕਰਦਾ ਮੈਂ ਤੇ ਉਦੋਂ ਪਤਾ ਲੱਗਦਾ ਦਸਵੀਂ ਕਲਾਸ ਦਾ, ਬਾਰ੍ਹਵੀਂ ਕਲਾਸ ਦਾ ਬੱਚਾ, ਉਹਨੇ ਕਦੀ ਜੰਗਲ ਹੀ ਨਹੀਂ ਦੇਖਿਆ।
ਬਿਲਕੁਲ। ਜੰਗਲ ਨਹੀਂ ਦੇਖਿਆ, ਬਿਲਕੁਲ
ਜਦੋਂ ਮੈਂ ਲੈ ਕੇ ਜਾਂਦਾ ਤੇ ਉਹਨਾਂ ਨੂੰ ਲੱਗਦਾ ਉਹਨਾਂ ਨੇ ਪਹਿਲੀ ਵਾਰ ਜੰਗਲ ਦੇਖਿਆ ਤੇ ਪੁੱਛਦੇ ਨੇ ਇੱਥੇ ਸ਼ੇਰ ਮਿਲੇਗਾ? ਸ਼ੇਰ ਨਹੀਂ ਮਿਲੇਗਾ, ਅਸੀਂ ਪੰਜਾਬ 'ਚ ਬੈਠੇ ਹਾਂ, ਪੰਜਾਬ 'ਚ ਸ਼ੇਰ ਨਹੀਂ ਹੈਗੇ।
ਜੀ।
ਪੰਜਾਬ 'ਚ ਹੋਰ ਜਾਨਵਰ ਨੇ, ਪੰਛੀ ਨੇ, ਤੋਤਾ ਹੈ, ਮੈਨਾ ਹੈ। ਉਹ ਜਦੋਂ ਦੇਖਦੇ ਫਿਰ ਉਹਨਾਂ ਨੂੰ ਪਤਾ ਲੱਗਦਾ ਪੰਜਾਬ ਦੇ ਜੰਗਲ ਕਿਹੋ ਜਿਹੇ ਨੇ, ਫਿਰ ਉਹ ਕੁਦਰਤ ਦੇ ਨਾਲ ਜੁੜਦੇ ਨੇ ਤੇ ਫਿਰ ਉਹ ਸ਼ੁਰੂਆਤ ਕਰਦੇ ਨੇ।
ਜੁੜਦੇ।
ਫਿਰ ਉਹ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਮੈਨੂੰ ਕਹਾਣੀ ਸੁਣਾਉਂਦੇ ਨੇ ਕਿ ਮੈਂ ਇੱਥੇ ਬਾਈਕ 'ਤੇ ਜਾ ਸਕਦਾ ਸੀ ਜਾਂ ਪੇਰੈਂਟਸ ਨੂੰ ਮੈਂ ਮਨਾਇਆ ਤੇ ਹੁਣ ਮੈਂ ਇੱਥੇ ਪੈਦਲ ਗਿਆ ਸੀ ਕਿਉਂਕਿ ਮੇਰੇ ਘਰ ਦੇ ਲਾਗੇ ਜਗ੍ਹਾ ਸੀ।
ਹਵਾ, ਪਾਣੀ ਤੇ ਧਰਤੀ ਤੋਂ ਇਲਾਵਾ ਇੱਕ ਪੋਲਿਊਸ਼ਨ ਅੱਜ ਹੋਰ ਬੜਾ ਜ਼ੋਰ ਫੜ ਰਿਹਾ ਹੈ, ਉਹ ਹੈ ਆਵਾਜ਼ ਦਾ ਪੋਲਿਊਸ਼ਨ।
ਜੀ, ਨੋਇਜ਼। ਜੀ।
ਆਵਾਜ਼ ਦਾ ਪ੍ਰਦੂਸ਼ਣ ਇਸ ਤਰ੍ਹਾਂ ਹੈਗਾ, ਵੱਡੇ ਵੱਡੇ ਡੀਜੇ ਵਜਾ ਰਹੇ ਹਾਂ ਅਸੀਂ, ਅਸੀਂ ਇਹ ਨਹੀਂ ਦੇਖਦੇ ਵੀ ਕਿੱਥੇ ਵਜਾਣੇ ਆ, ਕੋਈ ਨਗਰ ਕੀਰਤਨ, ਕੋਈ ਸ਼ੋਭਾ ਯਾਤਰਾ, ਕੋਈ ਆਪਾਂ ਛੋਟਾ ਮੋਟਾ ਫੰਕਸ਼ਨ ਕੀਤਾ, ਸੜਕ ਦੇ ਉੱਤੇ ਕੰਡੇ ਰੱਖ ਕੇ ਬੜੇ ਵੱਡੇ ਵੱਡੇ ਡੀਜੇ ਵਜਾ ਰਹੇ ਹਾਂ। ਬੜਾ ਕੁਝ ਅਸੀਂ ਅਜਿਹਾ ਕਰ ਰਹੇ ਹਾਂ ਜਿਹੜਾ ਕਿਤੇ ਨਾ ਕਿਤੇ ਸਾਨੂੰ ਇਹ ਸਾਡੇ ਵਾਤਾਵਰਨ ਨੂੰ ਖਰਾਬ ਕਰੇ। ਕਿੰਨੀ ਜ਼ਿੰਮੇਵਾਰੀ ਹੈ ਸਾਊਂਡ ਪੋਲਿਊਸ਼ਨ ਦੀ?
ਜ਼ਿੰਮੇਵਾਰੀ ਦੇਖੀਏ ਤੇ ਸਾਡੀ ਸਾਰਿਆਂ ਦੀ ਹੈ ਇਹਦੇ ਵਿੱਚ, ਮੈਂ ਸਾਰਿਆਂ ਦੀ ਮੰਨਦਾ ਹਾਂ ਜਿਹੜੇ ਸਾਊਂਡ, ਕਿਉਂਕਿ ਜੇ ਸ਼ੁਰੂਆਤ ਦੇਖੀਏ ਤਾਂ ਸਾਊਂਡ ਪੋਲਿਊਸ਼ਨ ਦੀ ਜਾਂ ਡੀਜੇ ਦੀ ਜਿਹੜਾ ਟ੍ਰੈਂਡ ਸ਼ੁਰੂ ਹੋਇਆ ਉਹ ਦੇਖਾ ਦੇਖੀ ਹੋਇਆ, ਦਿਖਾਵੇ ਦੇ ਨਾਲ, ਕਿ ਜੇ ਉਹਨੇ ਡੀਜੇ ਇੰਨਾ ਵੱਡਾ ਵਜਾਇਆ ਸੀ ਤੇ ਮੈਂ ਕਿਉਂ ਨਾ ਵਜਾਵਾਂ, ਜੇ ਉਹਨਾਂ ਉਹਨੇ ਰਾਤੀ ਇੱਕ ਵਜੇ ਤੱਕ ਵਜਾਇਆ ਸੀ ਤੇ ਮੈਂ ਡੇਢ ਵਜੇ ਤੱਕ ਵਜਾਊਂਗਾ।
ਜੀ ਬਿਲਕੁਲ ਬਿਲਕੁਲ। ਮੈਂ ਕਹਿੰਦਾ ਜੀ
ਇਸ ਤਰ੍ਹਾਂ ਫਿਰ ਜਿਹੜੇ ਆਸ-ਪਾਸ ਰਹਿਣ ਵਾਲੇ ਲੋਕੀ ਨੇ ਉਹ ਵੀ ਤੰਗ ਹੁੰਦੇ ਨੇ। ਸਿਰਫ ਲੋਕ ਹੀ ਨਹੀਂ, ਜਿਹੜੇ ਜੀਵ ਜੰਤੂ ਨੇ, ਜਿਹੜੇ ਪੰਛੀ ਨੇ, ਪੰਛੀ ਬਹੁਤ ਜ਼ਿਆਦਾ ਡਿਸਟਰਬ ਹੁੰਦੇ ਨੇ। ਰੁੱਖਾਂ ਨੂੰ ਵੀ ਅਸਰ ਪੈਂਦਾ ਜਿਹੜੀਆਂ ਲਾਈਟਾਂ ਹੈ, ਲਾਈਟਾਂ ਦੇ ਨਾਲ ਹੀ। ਤੇ ਇਸ ਤਰ੍ਹਾਂ ਤੇ ਇਹ 'ਚ ਅਸੀਂ ਆਪਣੇ ਲੈਵਲ ਤੋਂ ਸ਼ੁਰੂਆਤ ਕਰ ਸਕਦੇ ਹਾਂ। ਮੇਰੇ ਘਰ ਦਾ ਕੋਈ ਫੰਕਸ਼ਨ ਹੈ ਜਿਸ ਦੇ ਵਿੱਚ ਮੇਰਾ ਕੁਛ ਮੇਰੇ ਕਹਿਣ ਨਾਲ ਫਰਕ ਪੈ ਸਕਦਾ ਤੇ ਮੈਂ ਉਨੀ ਆਵਾਜ਼ ਨਾ ਕਰਾਂ।
ਹਾਂ, ਇਹ ਸੋਚ ਨਹੀਂ ਨਾ ਜੀ, ਮੇਰੇ ਘਰ ਦੇ ਵਿੱਚ ਫੰਕਸ਼ਨ ਹੋਏਗਾ, ਮੈਂ ਤਾਂ ਗੁਆਂਢੀ ਨਾਲੋਂ ਤੇਜ਼ ਡੀਜੇ ਵਜਾਵਾਂਗਾ, ਠੀਕ ਹੈ ਨਾ?
ਜੀ, ਇਹ ਸੋਚ ਸੋਚ ਹੈ।
ਸੋਚ ਇਹ ਹੈ, ਸੋਚ ਇਹ ਹੈ, ਸੋਚ ਬਦਲਣੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਆਪਾਂ ਨੂੰ ਸੋਚ ਪਰ।
ਜੀ
ਲੇਕਿਨ ਮੈਮ ਜਦ ਆਪਾਂ ਗੱਲ ਕਰੀਏ ਵੀ ਅਵੇਅਰਨੈਸ ਦੀ, ਜਾਗਰੂਕਤਾ ਦੀ ਕਮੀ ਕਿੱਥੇ ਹੈ, ਕਰਨਾ ਕੀ ਚਾਹੀਦਾ ਹੈ?
ਜੀ, ਜਿਵੇਂ ਅਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਡਿਵੈਲਪਮੈਂਟ ਸਸਟੇਨੇਬਲ ਹੋਣੀ ਬਹੁਤ ਜ਼ਰੂਰੀ ਆ ਔਰ ਇਹਦੇ ਲਈ ਸਾਨੂੰ ਸਾਰਿਆਂ ਨੂੰ ਸਟੈਪਸ ਲੈਣ ਦੀ ਲੋੜ ਆ, ਕਿਉਂਕਿ ਕਈ ਵਾਰੀ ਸਾਨੂੰ ਲੱਗਦਾ ਹੁੰਦਾ ਕਿ ਮੈਂ ਇਕੱਲਾ ਕੀ ਕਰ ਸਕਦਾ, ਇਹ ਤਾਂ ਇੱਕ ਵੱਡੇ ਲੈਵਲ ਤੇ ਹੋਣ ਵਾਲਾ ਕੰਮ ਆ।
ਜੀ। ਜੀ, ਬਿਲਕੁਲ ਬਿਲਕੁਲ
ਪਰ ਮੈਨੂੰ ਲੱਗਦਾ ਕਿ ਜੇ ਆਪਣੇ ਘਰ ਤੋਂ ਹਰ ਇੱਕ ਬੰਦਾ ਇਹ ਰਿਸਪੌਂਸਿਬਿਲਿਟੀ ਸਮਝ ਲਵੇ ਕਿ ਮੇਰੀ ਮੋਰਲ ਰਿਸਪੌਂਸਿਬਿਲਿਟੀ ਆ, ਤੇ ਉਹ ਕਮਿਊਨਿਟੀਜ਼ ਤੇ ਸੁਸਾਇਟੀਜ਼ ਤੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਵੀ ਜਾ ਸਕਦੀ ਆ।
ਜੀ,
ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਨੋ ਡਾਊਟ ਜਿਹੜੀਆਂ ਗਵਰਨਮੈਂਟ ਪਾਲਿਸੀਜ਼ ਦੀ ਵੀ ਲੋੜ ਹੈਗੀ ਆ, ਕਿਉਂਕਿ ਜਿਹੜੀ ਪ੍ਰੋਬਲਮ ਇੰਨੀ ਵਧੀ ਹੋਈ ਆ।
ਨਹੀਂ, ਗਵਰਨਮੈਂਟ ਨੇ ਪਾਲਿਸੀਜ਼ ਬਣਾਈ ਹੈ, ਇੰਪਲੀਮੈਂਟ ਵੀ ਹੋ ਰਹੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਇਹਨਾਂ ਦੀ ਗੱਲ ਸਹੀ ਹੈ ਵੀ ਅਸੀਂ ਆਪ ਹੀ ਮਤਲਬ ਉਹਨੂੰ ਮੰਨਦੇ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਅਸੀਂ ਮਤਲਬ ਇਹਨਾਂ ਨੇ ਕਿਹਾ ਵੀ ਦਸ ਵਜੇ ਤੋਂ ਬਾਅਦ ਇੱਕ ਸਰਕਾਰ ਨੇ ਬਣਾਤਾ ਵੀ ਦਸ ਵਜੇ ਤੋਂ ਬਾਅਦ ਲਾਊਡ ਸਪੀਕਰ ਨਹੀਂ ਲੱਗਣੇ, ਲੇਕਿਨ ਸਾਡੇ ਸਾਰੀ ਸਾਰੀ ਰਾਤ ਜਗਰਾਤੇ ਹੁੰਦੇ ਔਰ ਚੱਲਦੇ ਆ ਜੀ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਜ਼ਿੰਮੇਵਾਰੀ ਸਰਕਾਰ ਵੀ ਉਹ ਤੋਂ ਬਾਅਦ ਉਹਨੂੰ ਦੇਖਦੀ ਨਹੀਂ ਹੈ, ਚੈੱਕ ਆਊਟ ਨਹੀਂ ਰੱਖਦੀ ਹੈ, ਵੀ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ। ਠੀਕ ਹੈ, ਮੋਰਲ ਰਿਸਪੌਂਸਿਬਿਲਟੀ ਸਾਨੂੰ।
ਸਾਡੀ ਮੋਰਲ ਰਿਸਪੌਂਸਿਬਿਲਿਟੀ ਸਾਨੂੰ ਸਮਝਣੀ ਚਾਹੀਦੀ ਆ।
ਤੁਹਾਡੀ ਨਜ਼ਰ ਦੇ ਵਿੱਚ ਕੀ ਕਹਿ ਕੀ ਹੋ ਸਕਦਾ ਜੀ, ਵੀ ਤੁਸੀਂ ਤਾਂ ਅਵੇਅਰ ਕਰਦੇ ਰਹਿੰਦੇ ਹੋ ਲੋਕਾਂ ਨੂੰ, ਕਿਸ ਤਰ੍ਹਾਂ ਅਵੇਅਰਨੈਸ ਜ਼ਿਆਦਾ ਤੋਂ ਜ਼ਿਆਦਾ ਫੈਲ ਸਕੇ, ਕਿਉਂਕਿ ਆਉਣ ਵਾਲਾ ਅਗਰ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਬਗੇਸ਼ਵਰ ਜੀ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦੇ ਲਈ, ਸਾਡੇ ਭਵਿੱਖ ਲਈ ਬੜਾ ਖਤਰਨਾਕ ਹੈਗਾ।
ਜੀ। ਬਿਲਕੁਲ।
ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਨੂੰ ਲੱਗਦਾ ਹੈ ਮੋਰਲ ਰਿਸਪੌਂਸਿਬਿਲਿਟੀ ਤੁਸੀਂ ਗੱਲ ਕੀਤੀ, ਉਹ ਬੜੀ ਵੱਡੀ ਆ ਜਾਂਦੀ ਹੈ। ਸਾਨੂੰ ਮੋਰਲੀ ਸਾਨੂੰ ਅੰਦਰੋਂ ਸਮਝਣਾ ਚਾਹੀਦਾ ਹੈ ਕਿ ਜੋ ਮੈਂ ਕਰ ਰਿਹਾ ਹਾਂ ਇਹਦਾ ਨੁਕਸਾਨ ਮੈਨੂੰ ਵੀ ਹੋ ਰਿਹਾ, ਆਉਣ ਵਾਲੀ ਜਨਰੇਸ਼ਨ ਨੂੰ ਵੀ ਹੋਏਗਾ ਤੇ ਆਉਣ ਆਸ-ਪਾਸ ਸਾਰਿਆਂ ਨੂੰ ਹੋ ਰਿਹਾ। ਜੇ ਅਸੀਂ ਵੇਦਾਂ 'ਚ ਵਸੁਧੈਵ ਕੁਟੁੰਬਕਮ ਦੀ ਗੱਲ ਕਰਦੇ ਹਾਂ, ਪੂਰੀ ਦੁਨੀਆ ਇੱਕ ਪਰਿਵਾਰ ਹੈ, ਤੇ ਉਹ ਪਰਿਵਾਰ ਫਿਰ ਜਿਹੜੇ ਪਰਿਵਾਰ ਦੇ ਜੀਅ ਨੇ ਉਹਨਾਂ ਨੂੰ ਮੈਂ ਵੀ ਤਾਂ ਪਿਆਰ ਕਰਦਾ ਹਾਂ, ਤੇ ਉਹਨਾਂ ਦਾ ਖਿਆਲ ਰੱਖਣ ਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ ਤੇ ਆਪਣੇ ਖਿਆਲ ਰੱਖਣ ਦੀ ਵੀ।
ਬਿਲਕੁਲ
ਸਭ ਤੋਂ ਪਹਿਲਾਂ ਮੈਂ ਆਪਣਾ ਖਿਆਲ ਰੱਖਾਂਗਾ ਤੇ ਬਾਕੀਆਂ ਦਾ ਰੱਖ ਪਾਵਾਂਗਾ।
ਬਿਲਕੁਲ
ਤੇ ਜੇ ਮੈਂ ਆਵਾਜ਼ ਘੱਟ ਰੱਖਣੀ ਹੈ ਤੇ ਉਹਦਾ ਫਾਇਦਾ ਸਭ ਤੋਂ ਪਹਿਲਾਂ ਮੈਨੂੰ ਹੋਏਗਾ। ਜੇ ਮੈਂ ਪ੍ਰਦੂਸ਼ਣ ਦੇ ਵਿੱਚ, ਜੇ ਹੁਣ ਲੋਕਤੰਤਰ ਹੈ, ਤੁਸੀਂ ਇੰਡਸਟਰੀ ਸ਼ੁਰੂਆਤ 'ਚ ਕਿਹਾ ਕਿ ਇੰਡਸਟਰੀਅਲਿਸਟ ਨੂੰ ਮੈਂ ਬਲੇਮ ਕੀਤਾ, ਉਹਦੇ ਬਰਾਬਰ ਮੈਂ ਜਨਸੰਖਿਆ ਨੂੰ ਵੀ ਕੀਤਾ, ਕਿਉਂਕਿ ਲੋਕਤੰਤਰ ਵਿੱਚ ਸਾਡਾ ਜੀ
ਜੀ, ਬਿਲਕੁਲ। ਬਲੇਮ ਨਹੀਂ, ਮੈਂ ਬਲੇਮ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਜ਼ਿੰਮੇਵਾਰੀ ਇੱਕ ਰੱਖੀ ਹੈ। ਬਿਲਕੁਲ ਸਹੀ ਗੱਲ ਹੈ, ਸਾਡਾ ਤਾਂ ਪ੍ਰੋਗਰਾਮ ਹੈ ਵੀ ਜ਼ਿੰਮੇਵਾਰ ਕੌਣ ਹੈ।
ਜੀ
ਬਿਲਕੁਲ ਸਹੀ ਗੱਲ ਹੈ ਵੀ ਜ਼ਿੰਮੇਵਾਰ ਉਹ ਜ਼ਿਆਦਾ ਨੇ ਜਿਹੜੇ ਲੋਕ ਡਾਇਰੈਕਟਲੀ ਕਿਸੇ ਚੀਜ਼ ਨੂੰ ਪੋਲਿਊਟ ਕਰ ਰਹੇ ਨੇ।
ਬਿਲਕੁਲ ਜੀ
ਇਨਡਾਇਰੈਕਟਲੀ ਤਾਂ ਬਹੁਤ ਸਾਰੇ ਲੋਕ ਕਰਦੇ ਹੋਣਗੇ, ਲੇਕਿਨ ਡਾਇਰੈਕਟਲੀ ਤੁਹਾਨੂੰ ਪਤਾ ਤੁਹਾਡੀ ਇੰਡਸਟਰੀ ਹੈ, ਉਹਦੇ ਚੋਂ ਪਤਾ ਵੀ ਵੇਸਟ ਪਾਣੀ 'ਚ ਨਹੀਂ ਪਾਣੀ ਹੈ, ਫੇਰ ਵੀ ਪਾ ਰਹੇ ਹਾਂ ਅਸੀਂ, ਉਹ ਡਾਇਰੈਕਟ ਜ਼ਿੰਮੇਵਾਰ ਨੇ,
ਬਿਲਕੁਲ। ਉਹਦੇ 'ਚ ਅਕਾਊਂਟੇਬਿਲਿਟੀ ਦੀ ਮੈਂ ਗੱਲ ਕਰ ਰਿਹਾ ਸੀ ਕਿ ਲੋਕਤੰਤਰ ਦੀ ਸਰਕਾਰ ਜਿਹੜੀ ਹੁੰਦੀ ਹੈ, ਡੈਮੋਕ੍ਰੇਸੀ ਹੁੰਦੀ ਹੈ, ਉਹ 'ਚ ਅਕਾਊਂਟੇਬਲ ਕਿਸੇ ਨੂੰ ਠਹਿਰਾਉਣਾ ਤੇ ਉਹ ਸਾਡੀ ਜ਼ਿੰਮੇਵਾਰੀ ਹੈ।
ਅਕਾਊਂਟੇਬਲ ਸਾਡੇ ਜ਼ਿੰਮੇਵਾਰ
ਇਸ ਕਰਕੇ ਜੇ ਪ੍ਰਦੂਸ਼ਣ ਕੋਈ ਹੋਰ ਕਰ ਰਿਹਾ, ਦੱਸਣਾ ਸਰਕਾਰ ਨੂੰ ਕਿ ਇਹ ਪ੍ਰਦੂਸ਼ਣ ਉਹ ਕਰ ਰਿਹਾ, ਉਹ ਸਾਡੀ ਜ਼ਿੰਮੇਵਾਰੀ।
ਸਾਡੇ। ਸੋ ਗੱਲ ਇਹ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਗੁਰਬਾਣੀ 'ਚ ਲਿਖਣ ਦੀ ਨਹੀਂ ਹੈ। ਜਦੋਂ ਤੱਕ ਅਸੀਂ ਪਵਨ ਹਵਾ ਨੂੰ ਗੁਰੂ ਨਹੀਂ ਮੰਨਦੇ ਔਰ ਪਾਣੀ ਨੂੰ ਪਿਤਾ ਨਹੀਂ ਮੰਨਦੇ ਔਰ ਮਾਤਾ ਜਿਹੜਾ ਧਰਤੀ ਨੂੰ ਸੱਚਮੁੱਚ ਨਹੀਂ ਮੰਨਦੇ ਨਾ, ਉਦੋਂ ਤੱਕ ਕੁਝ ਵੀ ਨਹੀਂ ਹੋਣਾ। ਆਉਣ ਵਾਲਾ ਸਮਾਂ ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚੇ ਬੈਗ ਦੇ ਨਾਲ ਨਾਲ ਆਕਸੀਜਨ ਸਿਲੰਡਰ ਲਗਾ ਕੇ, ਮੂੰਹ ਤੇ ਮਾਸਕ ਲਗਾ ਕੇ ਆਪਣੇ ਸਕੂਲਾਂ ਦੇ ਵਿੱਚ ਨਾ ਜਾਣ, ਸਹੀ ਤਰੀਕੇ ਨਾਲ ਬਰੀਥ ਕਰਨ, ਹਵਾ ਲੈਣ, ਅਸੀਂ ਚੰਗਾ ਪਾਣੀ ਪੀ ਸਕੀਏ, ਆਉਣ ਵਾਲੇ ਭਵਿੱਖ ਲਈ ਚੰਗਾ ਪਾਣੀ ਬਚਾ ਕੇ ਰੱਖ ਸਕੀਏ, ਤਾਂ ਸਾਨੂੰ ਇਹ ਚੀਜ਼ਾਂ ਬਾਰੇ ਸੋਚਣਾ ਪਏਗਾ ਤੇ ਜ਼ਿੰਮੇਵਾਰੀ ਕਿਸੇ ਤੇ ਉੱਪਰ, ਜਿਸ ਤਰ੍ਹਾਂ ਸਾਡੇ ਮਾਹਿਰਾਂ ਨੇ ਕਿਹਾ, ਥੋਪਣ ਦੀ ਜ਼ਰੂਰਤ ਨਹੀਂ। ਜ਼ਿੰਮੇਵਾਰੀ ਸਾਡੀ ਹੈ, ਫਰਜ਼ ਸਾਡਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚਾਅ ਕਰੀਏ, ਤਾਂ ਹੀ ਸਾਡਾ ਤੇ ਸਾਡੇ ਬੱਚਿਆਂ ਦਾ ਤੇ ਉਹਨਾਂ ਦੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਜਿਹੜਾ ਹੈ ਉਹ ਸਾਫ਼ ਸੁਥਰਾ ਤੇ ਸਹੀ ਹੋ ਸਕਦਾ ਹੈ। ਮੈਂ ਡਾਕਟਰ ਪਵਨੀਤ ਤੇ ਬਗੇਸ਼ਵਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।